ਇਸ ਵੇਲੇ ਦੀ ਵੱਡੀ ਖਬਰ ਕਿਸਾਨ ਆਗੂ ਜਗਜੀਤ ਸਿੰਘ Dallewal ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਜਗਜੀਤ ਸਿੰਘ Dallewal ਹੋਰਾਂ ਨੂੰ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਤੋਂ ਬਾਅਦ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਭੇਜਿਆ ਗਿਆ ਤੇ ਤਸਵੀਰਾਂ ਕੱਲ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਅੱਜ ਸਵੇਰੇ ਉਹਨਾਂ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਲਿਜਾ ਕੇ ਇੱਕ ਗੈਸਟ ਹਾਊਸ ਦੇ ਵਿੱਚ ਰੱਖਿਆ ਗਿਆ। ਪਰ ਹੁਣ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਸਵੇਰੇ ਹੀ ਜਗਜੀਤ ਸਿੰਘ Dallewal ਦੀ ਕਿਸਾਨ ਜਥੇਬੰਦੀ ਸਿੱਧੂਪੁਰ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਸੀ ਕਿ ਜਗਜੀਤ ਸਿੰਘ Dallewal ਆਪਣੇ ਮਰਨ ਵਰਤ ਨੂੰ ਕਾਇਮ ਰੱਖਣਗੇ ਤੇ ਉਹ ਹਜੇ ਵੀ ਪੁਲਿਸ ਹਿਰਾਸਤ ਦੇ ਵਿੱਚ ਵੀ ਮਰਨ ਵਰਤ ਉਹਨਾਂ ਦਾ ਜਾਰੀ ਹੈ। ਤੇ ਸਭ ਦੇ ਦਰਮਿਆਨ ਹੁਣ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਗਜੀਤ ਸਿੰਘ Dallewal ਹੋਰਾਂ ਨੇ ਪਾਣੀ ਪੀਣਾ ਵੀ ਛੱਡ ਦਿੱਤਾ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਜਗਜੀਤ ਸਿੰਘ Dallewal ਹੋਰਾਂ ਨੇ ਪਾਣੀ ਪੀਣਾ ਵੀ ਤਿਆਗ ਦਿੱਤਾ ਹੈ ਤੇ ਇਸ ਦੇ ਨਾਲ ਹੀ ਇਹ ਜਾਣਕਾਰੀ ਉਹਨਾਂ ਦੀ ਜਿਹੜੀ ਜਥੇਬੰਦੀ ਦੇ ਆਗੂ ਨੇ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਤਾਂ ਜਥੇਬੰਦੀ ਦੇ ਆਗੂਆਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ Dallewal ਕੱਲ੍ਹ ਦੀ ਕਾਰਵਾਈ ਤੋਂ ਬਾਅਦ ਨਾਰਾਜ਼ ਨੇ, ਕਿਉਂਕਿ ਇੱਕ ਸਾਲ ਤੋਂ ਵੱਧ ਦੀ ਮਿਹਨਤ ਦੇ ਨਾਲ ਜਥੇਬੰਦੀ ਦੇ ਵੱਲੋਂ ਇਹ ਧਰਨਾ ਲਗਾਇਆ ਗਿਆ ਸੀ ਤੇ ਸਭ ਦੇ ਦਰਮਿਆਨ ਹੁਣ ਜਿਹੜਾ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ, ਜਿਵੇਂ ਮੀਟਿੰਗ 'ਚ ਬੁਲਾ ਕੇ ਇਹ ਪੂਰਾ ਸਿਨੈਰੀਓ ਤਿਆਰ ਕੀਤਾ ਗਿਆ ਤੇ ਇਸ ਗੱਲ ਤੋਂ ਖਾਸਾ ਨਾਰਾਜ਼ ਨੇ ਜਗਜੀਤ ਸਿੰਘ Dallewal, ਇਸ ਦੇ ਲਈ ਉਹਨਾਂ ਦੇ ਵੱਲੋਂ ਪਾਣੀ ਤੱਕ ਤਿਆਗ ਦਿੱਤਾ ਗਿਆ ਹੈ। ਤਾਂ ਹੁਣ ਪੁਲਿਸ ਪ੍ਰਸ਼ਾਸਨ ਵੀ ਜਗਜੀਤ ਸਿੰਘ Dallewal ਨੂੰ ਮਨਾਉਣ ਦੇ ਵਿੱਚ ਲੱਗਾ ਹੋਇਆ ਹੈ ਕਿ ਪਾਣੀ ਪੀਤਾ ਜਾਏ ਤੇ ਨਾਲ ਦੀ ਨਾਲ ਜਿਹੜੀ ਹੈ ਡਾਕਟਰਾਂ ਦੀ ਟੀਮ ਹੈ ਉਹ ਵੀ ਲਗਾਤਾਰ ਅਪੀਲ ਦਲੀਲ ਕਰ ਰਹੀ ਹੈ ਕਿ ਜਗਜੀਤ ਸਿੰਘ Dallewal ਆਪਣੀਆਂ ਮੈਡੀਕਲ ਸੁਵਿਧਾਵਾਂ ਜਿਹੜੀਆਂ ਉਹ ਪਹਿਲਾਂ ਲੈਂਦੇ ਸਨ ਉਹ ਉਸੇ ਤਰੀਕੇ ਜਾਰੀ ਰੱਖਣ ਜਿਸ ਤਰੀਕੇ ਉਹ ਪਹਿਲਾਂ ਮੈਡੀਕਲ ਸੁਵਿਧਾਵਾਂ ਲੈ ਰਹੇ ਸਨ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ ਹੈ। ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਮਰਨ ਵਰਤ ਦਾ ਪਹਿਲਾਂ ਹੀ ਸਵੇਰੇ ਜ਼ਿਕਰ ਕਰ ਦਿੱਤਾ ਗਿਆ ਸੀ ਉਹਨਾਂ ਦੀ ਜਿਹੜੀ ਜਥੇਬੰਦੀ ਹੈ ਕਿ ਜਗਜੀਤ ਸਿੰਘ Dallewal ਆਪਣਾ ਮਰਨ ਵਰਤ ਜਾਰੀ ਰੱਖਣਗੇ। ਪਰ ਇਸ ਸਭ ਦੇ ਦਰਮਿਆਨ ਹੁਣ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਗਜੀਤ ਸਿੰਘ Dallewal ਹੋਰਾਂ ਨੇ ਪਾਣੀ ਵੀ ਤਿਆਗ ਦਿੱਤਾ ਹੈ। ਕਹਿੰਦੇ ਮੈਂ ਪਾਣੀ ਤੱਕ ਨਹੀਂ ਪੀਊਂਗਾ, ਕਿਉਂਕਿ ਖਾਸਾ ਨਾਰਾਜ਼ ਨੇ ਜਿਹੜੀ ਕੱਲ ਕਾਰਵਾਈ ਕਿਸਾਨਾਂ ਦੇ ਉੱਤੇ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਕਿਸਾਨਾਂ ਦੀ ਕੇਂਦਰ ਦੇ ਨਾਲ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਮੀਟਿੰਗ ਰੱਖੀ ਗਈ ਸੀ, ਜਿੱਥੇ ਕੇਂਦਰੀ ਆਗੂ ਜਿਹੜੇ ਨੇ ਉਹ ਕਿਸਾਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ, ਮੀਟਿੰਗ ਕਰਨ ਦੇ ਲਈ ਪਹੁੰਚੇ ਸਨ ਤੇ ਸਭ ਦੇ ਦਰਮਿਆਨ ਜਦੋਂ ਮੀਟਿੰਗ ਖਤਮ ਹੁੰਦੀ ਹੈ ਤਾਂ ਹਿਰਾਸਤ ਦੇ ਵਿੱਚ ਲੈ ਲਏ ਜਾਂਦੇ ਨੇ ਕਿਸਾਨ ਆਗੂ। ਤਾਂ ਕਿਸਾਨ ਆਗੂ ਹਿਰਾਸਤ 'ਚ ਲੈਣ ਤੋਂ ਬਾਅਦ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਐਕਸ਼ਨ ਦੇਖਣ ਨੂੰ ਮਿਲਦਾ ਹੈ। ਦੋਵੇਂ ਮੋਰਚੇ ਤੋੜ ਦਿੱਤੇ ਜਾਂਦੇ ਨੇ, ਮੋਰਚੇ ਹੁਣ ਕਲੀਅਰ ਕਰ ਦਿੱਤੇ ਗਏ ਨੇ ਤੇ ਉੱਥੇ ਰਾਸਤਾ ਆਮ ਆਵਾਮ ਦੇ ਲਈ ਖੋਲ੍ਹ ਦਿੱਤਾ ਗਿਆ ਹੈ। ਤਾਂ ਇਸ ਸਭ ਦੇ ਨਾਲ ਜਗਜੀਤ ਸਿੰਘ Dallewal ਖਾਸਾ ਨਾਰਾਜ਼ ਨਜ਼ਰ ਆ ਰਹੇ ਨੇ। ਉਹਨਾਂ ਨੇ ਪਾਣੀ ਤੱਕ ਜਿਹੜਾ ਉਹ ਤਿਆਗ ਦਿੱਤਾ ਹੈ ਤੇ ਲਗਾਤਾਰ ਡਾਕਟਰ ਦੀਆਂ ਟੀਮਾਂ ਤੇ ਪੁਲਿਸ ਦੀਆਂ ਟੀਮਾਂ ਉਹਨਾਂ ਨੂੰ ਮਨਾਉਣ ਦੇ ਵਿੱਚ ਲੱਗੀਆਂ ਨੇ ਕਿ ਪਾਣੀ ਪੀਣ ਤੇ ਨਾਲ ਦੀ ਨਾਲ ਜਿਹੜੀਆਂ ਮੈਡੀਕਲ ਸੁਵਿਧਾਵਾਂ ਉਹਨਾਂ ਦੇ ਵੱਲੋਂ ਲਈਆਂ ਜਾ ਰਹੀਆਂ ਸੀ, ਉਹ ਵੀ ਮੈਡੀਕਲ ਸਹੂਲਤਾਂ ਜਿਹੜੀਆਂ ਨੇ ਉਹ ਕੰਟੀਨਿਊ ਕਰਨ, ਮੈਡੀਕਲ ਸਹੂਲਤਾਂ ਜਿਹੜੀਆਂ ਨੇ ਉਸੇ ਤਰੀਕੇ ਨਾਲ ਲੈਂਦੇ ਰਹਿਣ ਜਿਸ ਤਰੀਕੇ ਦੇ ਨਾਲ ਪਹਿਲਾਂ ਉਹ ਮੈਡੀਕਲ ਸੁਵਿਧਾਵਾਂ ਲੈ ਰਹੇ ਸਨ। ਤਾਂ ਇੱਥੇ ਕਾਬਿਲੇ ਗੌਰ ਇਹ ਵੀ ਹੋ ਜਾਂਦਾ ਹੈ ਕਿ ਜਗਜੀਤ ਸਿੰਘ Dallewal ਹੋਰਾਂ ਦੇ ਮਰਨ ਵਰਤ ਨੂੰ ਅੱਜ ਇੱਕ ਸੌ ਇੱਕ ਸੌ ਪੰਦਰਵਾਂ ਦਿਨ ਜਿਹੜਾ ਹੋ ਗਿਆ ਹੈ ਤੇ ਇੱਕ ਸੌ ਪੰਦਰਾਂ ਦਿਨਾਂ ਤੋਂ ਜਗਜੀਤ ਸਿੰਘ Dallewal ਮਰਨ ਵਰਤ ਤੇ ਬੈਠੇ ਹੋਏ ਨੇ। ਜਦੋਂ ਤੋਂ ਕੇਂਦਰ ਤੇ ਕਿਸਾਨਾਂ ਦੇ ਦਰਮਿਆਨ ਡੈਡਲੌਕ ਬਣਿਆ ਹੋਇਆ ਸੀ, ਤਾਂ ਉਹਨਾਂ ਦੇ ਮਰਨ ਵਰਤ ਤੋਂ ਬਾਅਦ ਹੀ ਇਹ ਡੈਡਲੌਕ ਜਿਹੜਾ ਟੁੱਟਦਾ ਹੈ ਤੇ ਕਿਸਾਨਾਂ ਦੇ ਨਾਲ ਚੌਦਾਂ ਫਰਵਰੀ ਨੂੰ ਮੀਟਿੰਗ ਦਾ ਸੱਦਾ ਜਿਹੜਾ ਉਹ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਗਜੀਤ ਸਿੰਘ Dallewal ਮੈਡੀਕਲ ਸੁਵਿਧਾਵਾਂ ਦੇ ਲਈ ਹਾਮੀ ਭਰਦੇ ਨੇ ਤੇ ਮੈਡੀਕਲ ਸੁਵਿਧਾ ਵੀ ਲੈਂਦੇ ਨੇ। ਗਲੂਕੋਜ਼ ਲਗਾਏ ਜਾ ਰਹੇ ਸੀ, ਇੰਜੈਕਸ਼ਨ ਲਗਾਏ ਜਾ ਰਹੇ ਸੀ ਤੇ ਉਹ ਤੋਂ ਬਾਅਦ ਹੁਣ ਉਹਨਾਂ ਨੇ ਮੈਡੀਕਲ ਸੁਵਿਧਾਵਾਂ ਨੂੰ ਵੀ ਕੋਰੀ ਨਾਂਹ ਜਿਹੜੀ ਉਹ ਕਰ ਦਿੱਤੀ ਗਈ ਹੈ। ਤੇ ਸਭ ਦੇ ਦਰਮਿਆਨ ਹੁਣ ਸਿਚੁਏਸ਼ਨ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਜਗਜੀਤ ਸਿੰਘ Dallewal ਕੈਂਸਰ ਦੇ ਨਾਲ ਲੜ ਰਹੇ ਨੇ ਤੇ ਲਗਾਤਾਰ ਜੋ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਜਗਜੀਤ ਸਿੰਘ Dallewal ਦਾ ਭਾਰ ਵੀ ਲਗਾਤਾਰ ਘਟ ਰਿਹਾ ਹੈ, ਬੀਪੀ ਵੀ ਵੱਧ ਘਟ ਰਿਹਾ ਹੈ। ਤਾਂ ਇਸ ਖਬਰ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਸ ਤਰੀਕੇ ਹੁਣ ਜਗਜੀਤ ਸਿੰਘ Dallewal ਹੋਰਾਂ ਨੂੰ ਵੱਲੋਂ ਪਾਣੀ ਵੀ ਤਿਆਗ ਦਿੱਤਾ ਗਿਆ ਹੈ ਤੇ ਹੁਣ ਪੁਲਿਸ ਪ੍ਰਸ਼ਾਸਨ ਤੇ ਮੈਡੀਕਲ ਟੀਮਾਂ ਲਗਾਤਾਰ ਮਿੰਨਤਾਂ ਕਰ ਰਹੀਆਂ ਨੇ ਕਿ ਭਾਈ ਤੁਸੀਂ ਜਿਹੜੀਆਂ ਮੈਡੀਕਲ ਸੁਵਿਧਾਵਾਂ ਪਹਿਲਾਂ ਲੈ ਰਹੇ ਸੀ ਉਹ ਕੰਟੀਨਿਊ ਕਰੋ?
ਹਾਂ ਬਿਲਕੁਲ ਵਿਵੇਕ, ਜੇਕਰ ਗੱਲ ਕਰੀਏ ਤਾਂ ਮਸਲਾ ਇਕੱਲਾ ਇਹ ਨਹੀਂ ਕਿ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਇਹ ਇਹ ਸਾਰੀ ਗੱਲ ਕੀਤੀ ਗਈ ਹੈ ਜਾਂ ਫਿਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਡੀਕਲ ਸਹੂਲਤ ਨਹੀਂ ਲਈ ਜਾਣੀ, ਪਾਣੀ ਤੱਕ ਨਹੀਂ ਪੀਤਾ ਜਾਣਾ।
ਹੂੰ ਹੂੰ
ਗੱਲ ਪਿੱਛੇ ਇਹ ਹੈ ਕਿ ਉਹਨਾਂ ਨੇ ਇਹ ਤੱਥ ਪੇਸ਼ ਕੀਤਾ ਹੈ, ਦਲੀਲ ਦਿੱਤੀ ਹੈ ਕਿ ਭਾਈ ਤੁਹਾਡੇ ਵੱਲੋਂ ਸਾਨੂੰ ਤਾਂ ਡਿਟੇਨ ਕਰ ਲਿਆ ਗਿਆ, ਸਾਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ, ਸਾਡੇ ਨਾਲ ਤਾਂ ਜਿਹੜੀਆਂ ਕਾਰਵਾਈਆਂ ਕੀਤੀਆਂ ਨੇ, ਪਰ ਅੱਸੀ ਅੱਸੀ ਸਾਲਾਂ ਦੇ ਹੋਰ ਵੀ ਬਹੁਤ ਸਾਰੇ ਬਜ਼ੁਰਗ ਨੇ ਜਿਹਨਾਂ ਨਾਲ ਇਸ ਤਰੀਕੇ ਦੀਆਂ ਵਧੀਕੀਆਂ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ
ਹੂੰ
ਨੇ। ਨਾਲ ਹੀ ਵਿਵੇਕ, ਗੱਲ ਇੱਕ ਇਹਦੇ ਉੱਪਰ ਵੀ
ਹੂੰ ਸੁਖਬੀਰ, ਤੁਹਾਡੀ ਆਵਾਜ਼ ਸਹੀ ਤਰੀਕੇ ਸਾਡੇ ਕੋਲ ਨਹੀਂ ਆ ਰਹੀ। ਮੈਂ ਚਾਹੂੰਗਾ ਕਿ ਤੁਸੀਂ ਨੈਟਵਰਕ ਵਾਲੀ ਥਾਂ ਦੇ ਵਿੱਚ ਆ ਕੇ ਸਾਡੇ ਨਾਲ ਸੰਪਰਕ ਕਰੋ ਤੇ ਸੁਖਬੀਰ ਦੇ ਨਾਲ ਮੁੜ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਟੈਕਨੀਕਲ ਇਸ਼ੂਜ਼ ਕਰਕੇ ਸੁਖਬੀਰ ਦੇ ਨਾਲ ਸੰਪਰਕ ਜਿਹੜਾ ਉਹ ਸਹੀ ਲੱਤ ਨਹੀਂ ਹੋ ਪਾ ਰਿਹਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਹੁਣ ਮਰਨ ਵਰਤ ਦਾ ਤਾਂ ਸਵੇਰੇ ਹੀ ਕਲੀਅਰ ਕਰ ਦਿੱਤਾ ਗਿਆ ਸੀ ਉਹਨਾਂ ਦੀ ਜਥੇਬੰਦੀ ਦੇ ਵੱਲੋਂ ਕਿ ਉਹ ਮਰਨ ਵਰਤ ਉਸੇ ਤਰੀਕੇ ਨਾਲ ਜਾਰੀ ਰੱਖਣਗੇ ਜਿਸ ਤਰੀਕੇ ਉਹ ਪਹਿਲਾਂ ਮਰਨ ਵਰਤ ਚੱਲ ਰਿਹਾ ਸੀ ਉਹਨਾਂ ਦਾ। ਪਰ ਹੁਣ ਇਸ ਸਭ ਦੇ ਦਰਮਿਆਨ ਪਾਣੀ ਵੀ ਤਿਆਗ ਦਿੱਤਾ ਗਿਆ ਹੈ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਤੇ ਨਾਲ ਦੀ ਨਾਲ ਮੈਡੀਕਲ ਸੁਵਿਧਾਵਾਂ ਜਿਹੜੀਆਂ ਜਗਜੀਤ ਸਿੰਘ Dallewal ਲੈ ਰਹੇ ਨੇ ਉਸ ਤੋਂ ਵੀ ਕੋਰੀ ਨਾਂਹ ਕਰ ਦਿੱਤੀ ਗਈ ਹੈ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ ਫਿਰ ਤੋਂ ਜੁੜ ਚੁੱਕੇ ਨੇ।
ਸੁਖਬੀਰ, ਜਿਹੜੀ ਜਾਣਕਾਰੀ ਤੁਸੀਂ ਦੇ ਰਹੇ ਸੀਗੇ ਕਿ ਉਹਨਾਂ ਨੂੰ ਤਾਂ ਡਿਟੇਨ ਕਰ ਲਿਆ ਗਿਆ, ਪਰ ਉਹ ਨਾਰਾਜ਼ਗੀ ਇਸ ਗੱਲ ਤੇ ਜਤਾ ਰਹੇ ਨੇ ਕਿ ਜਿਹੜੇ ਅੱਸੀ ਅੱਸੀ ਸਾਲਾਂ ਦੇ ਬਜ਼ੁਰਗ ਕੱਲ ਖੱਜਲ ਹੋਏ ਨੇ ਤੇ ਬਾਕੀ ਕਿਸਾਨ ਜਿਹੜੇ ਜਿਨ੍ਹਾਂ ਦਾ ਮੋਰਚਾ ਤੋੜਿਆ ਗਿਆ, ਸਮਾਨ ਤੱਕ ਜਿਹੜਾ ਉਹਨਾਂ ਦਾ ਦੂਸਰੇ ਬੰਨੇ ਸੁੱਟ ਦਿੱਤਾ ਗਿਆ, ਤਾਂ ਉਸ ਚੀਜ਼ ਨੂੰ ਲੈ ਕੇ ਖਾਸਾ ਨਾਰਾਜ਼ ਨੇ ਜਗਜੀਤ ਸਿੰਘ Dallewal.
ਬਿਲਕੁਲ, ਬਹੁਤ ਵੱਡੀ ਨਾਰਾਜ਼ਗੀ ਹੈ। ਆਮ ਤੌਰ ਦੇ ਉੱਪਰ ਜਦੋਂ ਵੀ ਕਿਸੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਸਿਰਫ ਸਿਰਫ ਇਸੇ ਚੀਜ਼ ਦੇ ਉੱਪਰ ਧਿਆਨ ਦਿੱਤਾ ਜਾਂਦਾ ਹੈ ਕਿ ਜਿਹੜੇ ਵਿਅਕਤੀ ਨੇ ਜਾਂ ਫਿਰ ਜਿਹੜੇ ਆਗੂ ਨੇ ਉਹਨਾਂ ਨੂੰ ਡਿਟੇਨ ਕੀਤਾ ਜਾਵੇ, ਉਹਨਾਂ ਨੂੰ ਪਹਿਲਾਂ ਇੱਧਰ ਉੱਧਰ ਖੰਡਾਇਆ ਜਾਵੇ ਜਾਂ ਫਿਰ ਕਿਤੇ ਗ੍ਰਿਫਤਾਰ ਕਰਕੇ ਡਿਟੇਨ ਕਰਕੇ ਰੱਖਿਆ ਜਾਵੇ।
ਹੂੰ ਹੂੰ
ਇਹ ਖਿਆਲ ਘੱਟ ਕੀਤਾ ਜਾਂਦਾ ਕਿ ਉੱਥੇ ਸਮਾਨ ਕਿਸ ਤਰੀਕੇ ਦੇ ਨਾਲ ਤੋੜਿਆ ਗਿਆ। ਹੁਣ ਦੋਸ਼ ਤਾਂ ਇਹ ਵੀ ਲਾਏ ਜਾ ਰਹੇ ਨੇ ਕਿ ਇੱਕ ਤਾਂ ਅੱਸੀ ਅੱਸੀ ਸਾਲਾਂ ਦੇ ਬਜ਼ੁਰਗਾਂ ਨੂੰ, ਕਿਸਾਨਾਂ ਨੂੰ ਜਿਸ ਤਰੀਕੇ ਦੇ ਨਾਲ ਧੂਹ ਘੜੀਸ ਕਰਕੇ ਲਿਜਾਇਆ ਗਿਆ ਹੈ, ਉਹਨਾਂ ਦੇ ਨਾਲ ਜਦੋਜਹਿਦ ਕੀਤੀ ਗਈ ਹੈ। ਨਾਲ ਦੂਜੀ ਗੱਲ ਇਹ ਵੀ ਹੈ ਵਿਵੇਕ ਕਿ ਨੌ ਜਿਹੜੇ ਕਿਸਾਨ ਸੀ, ਜਿਹੜੇ ਕਿ ਨੌਜਵਾਨ ਸੀ, ਉਹਨਾਂ ਨੂੰ ਰਾਤ ਦੇ ਸਮੇਂ ਥਾਣਿਆਂ ਦੇ ਵਿੱਚੋਂ ਕਈਆਂ ਦੇ ਉਹ ਬਾਹਰ ਕੱਢ ਦਿੱਤਾ ਗਿਆ ਕਿ ਬੈਠਣ ਦੇ ਲਈ ਸਾਡੇ ਕੋਲੇ ਜਗ੍ਹਾ ਨਹੀਂ, ਕਿਉਂਕਿ ਸੱਤ ਸੌ ਦੇ ਕਰੀਬ ਕਿਸਾਨਾਂ ਨੂੰ ਡਿਟੇਨ ਕਰ ਲੈਣਾ।
ਹੂੰ ਹੂੰ
ਹਾਲਾਂਕਿ ਜਿਹੜੇ ਜਗਜੀਤ ਸਿੰਘ Dallewal ਨੇ, ਇਹਨਾਂ ਨੂੰ ਤਾਂ ਜਲੰਧਰ ਲਿਜਾਇਆ ਗਿਆ। ਤੁਹਾਨੂੰ ਆਪਾਂ ਬੀਤੇ ਕੱਲ ਵੀ ਗੱਲ ਕਰ ਰਹੇ ਸੀ ਕਿ ਇਹਨਾਂ ਨੂੰ ਦੂਰ ਦੁਰਾਡੇ ਲਿਜਾਇਆ ਗਿਆ ਜਿੱਥੇ ਪਹੁੰਚ ਤੋਂ ਬਾਹਰ ਹੋ ਸਕੇ ਜਾਂ ਫਿਰ ਕਹਿ ਲਈਏ ਕਿ ਕਿਸਾਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਉਧਰਲੇ ਪਾਸੇ ਨੂੰ ਕੂਚ ਨਾ ਕੀਤਾ ਜਾ ਸਕੇ।
ਹੂੰ
ਇਸੇ ਦੇ ਦਰਮਿਆਨ ਇਹ ਜਾਣਕਾਰੀ ਨਿਕਲ ਰਹੀ ਹੈ, ਟਰਾਲੀਆਂ ਦੇ ਵਿੱਚ ਲੱਗਾ ਹੋਇਆ ਉਹ ਲੱਖਾਂ ਦਾ ਸਮਾਨ, ਜਿਹਦੀਆਂ ਵੱਖ-ਵੱਖ ਰਿਪੋਰਟਾਂ ਆਪਾਂ ਵੀ ਸਾਂਝੀਆਂ ਕਰਦੇ ਰਹੇ ਹਾਂ ਕਿ ਕਿਵੇਂ ਆਲੀਸ਼ਾਨ ਤਰੀਕੇ ਦੇ ਨਾਲ ਟਰਾਲੀਆਂ ਬਣਾਈਆਂ ਗਈਆਂ ਨੇ।
ਹੂੰ
ਕਿਸਾਨਾਂ ਦੇ ਵੱਲੋਂ ਉੱਥੇ ਬਹੁਤ ਸਾਰਾ ਸਾਜ਼ੋ ਸਮਾਨ ਲਿਜਾਇਆ ਗਿਆ ਸੀ, ਘਰਾਂ ਦੀ ਤਰ੍ਹਾਂ ਉੱਥੇ ਰਹਿ ਰਹੇ ਸੀ ਕਿਸਾਨ। ਉਹਨਾਂ ਸਾਰੇ ਸਮਾਨਾਂ ਨੂੰ ਨਸਤਾ ਨਬੂਦ ਕੀਤਾ ਗਿਆ ਹੈ। ਉਸ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਜਗਜੀਤ ਸਿੰਘ Dallewal ਹੋਰਾਂ ਤੱਕ ਪਹੁੰਚ ਰਹੀਆਂ ਨੇ। ਇਸ ਕਰਕੇ ਉਹ ਖਾਸਾ ਨਾਰਾਜ਼ ਨੇ ਕਿ ਭਾਈ ਤੁਸੀਂ ਸਿਰਫ ਸਾਨੂੰ ਡਿਟੇਨ ਥੋੜੀ ਕੀਤਾ ਹੈ, ਤੁਹਾਡੇ ਵੱਲੋਂ ਸਾਡਾ ਨੁਕਸਾਨ ਬਹੁਤ ਵੱਡੇ ਪੱਧਰ ਦੇ ਉੱਪਰ ਕੀਤਾ ਗਿਆ ਹੈ।
ਹੂੰ
ਜਿੱਥੇ ਜ਼ਹਿਨੀ ਤੌਰ ਦੇ ਉੱਪਰ ਉਹ ਪਰੇਸ਼ਾਨ ਨੇ, ਉੱਥੇ ਹੀ ਨਾਲ ਉਹਨਾਂ ਦੇ ਜਿਹੜੇ ਕਿਸਾਨ ਨੇ ਅੱਸੀ ਅੱਸੀ ਸਾਲਾਂ ਦੇ, ਨੱਬੇ ਨੱਬੇ ਸਾਲਾਂ ਦੀ ਵੀ ਏਜ ਦੇ ਜਿਹੜੇ ਕਿਸਾਨ ਨੇ, ਉਹ ਦ੍ਰਿੜਤਾ ਦੇ ਨਾਲ ਉੱਥੇ ਬੈਠੇ ਸੀ।
ਪਰ ਹੂੰ ਹੂੰ
ਜਾਂ ਫਿਰ ਇਹ ਵੀ ਕਿਹਾ ਜਾਂਦਾ ਕਿ ਮੀਟਿੰਗ ਦੇ ਉੱਪਰ ਗਏ ਨੇ, ਬਾਕੀ ਜਿਹੜੇ ਨੌਜਵਾਨ ਕਿਸਾਨ ਨੇ ਉਹਨਾਂ ਦੇ ਵੱਲੋਂ ਤਾਂ ਆਪਣੇ ਕੰਮ ਧੰਦੇ ਵੀ ਕੀਤੇ ਜਾਣੇ ਹੁੰਦੇ ਨੇ।
ਹੂੰ ਹੂੰ
ਟਰਾਲੀਆਂ ਦੇ ਵਿੱਚ ਆਲਮੋਸਟ ਜ਼ਿਆਦਾਤਰ ਕਿਸਾਨ ਜਿਹੜੇ ਨੇ ਬਜ਼ੁਰਗ ਹੀ ਟਰਾਲੀਆਂ ਦੇ ਵਿੱਚ ਹੁੰਦੇ ਨੇ। ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਹੋਣਗੇ।
ਹੂੰ ਪਰ ਸੁਖਬੀਰ ਸੁਖਬੀਰ ਦੇਖੋ, ਜੋ ਜਗਜੀਤ ਸਿੰਘ Dallewal ਹੋਰਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ, ਚਲੋ ਉਹਨਾਂ ਦਾ ਜਮਹੂਰੀ ਹੱਕ ਹੈ, ਨਾਰਾਜ਼ਗੀ ਜ਼ਾਹਰ ਵੀ ਕਰ ਸਕਦੇ ਨੇ, ਪਰ ਇਸ ਸਮੇਂ ਜੇ ਪੂਰੀ ਸਿਚੁਏਸ਼ਨ ਦੇ ਆਪਾਂ ਆਪਾਂ ਪ੍ਰੋਜ਼ ਐਂਡ ਕੌਨਸ ਦੇਖੀਏ, ਜੋ ਦੋਵੇਂ ਪੱਖ ਦੇਖੀਏ, ਤਾਂ ਸਿਚੁਏਸ਼ਨ ਬਹੁਤ ਕ੍ਰਿਟੀਕਲ ਨਹੀਂ ਬਣਦੀ ਦਿਖਾਈ ਦੇ ਰਹੀ, ਕਿਉਂਕਿ ਇੱਕ ਸੌ ਪੰਦਰਾਂ ਦਿਨ ਮਰਨ ਵਰਤ ਤੇ ਬੈਠੇ ਹੋਏ ਨੇ।
ਉਹਨਾਂ
ਹਾਲਾਂਕਿ ਉਹਨਾਂ ਦੇ ਵੱਲੋਂ ਹੁਣ ਥੋੜਾ ਸਮਾਂ ਪਹਿਲਾਂ ਫਰਵਰੀ ਦੇ ਵਿੱਚ ਚੌਦਾਂ ਫਰਵਰੀ ਦੀ ਮੀਟਿੰਗ ਤੈਅ ਹੁੰਦੀ ਹੈ ਤੋਂ ਪਹਿਲਾਂ ਮੈਡੀਕਲ ਸੁਵਿਧਾਵਾਂ ਜ਼ਰੂਰ ਲੈਣ ਲੱਗ ਜਾਂਦੇ ਨੇ, ਪਰ ਇੱਕ ਪੁਆਇੰਟ ਇਹ ਵੀ ਆਪਾਂ ਸੋਚ ਕੇ ਚੱਲੀਏ ਕਿ ਇੱਕ ਕੈਂਸਰ ਦੇ ਪੇਸ਼ੈਂਟ ਨੇ, ਲਗਾਤਾਰ ਸਰੀਰ ਵੀ ਬਜ਼ੁਰਗ ਹੈ, ਪਹਿਲਾਂ ਵੀ ਖਬਰਾਂ ਆਈਆਂ ਕਿ ਡਾਕਟਰਾਂ ਨੂੰ ਖਾਸੀ ਮੁਸ਼ਕਲ ਹੋ ਰਹੀ ਹੈ, ਬੀਨਸ ਨਹੀਂ ਲੱਭ ਰਹੀਆਂ, ਨਸਾਂ ਨਹੀਂ ਲੱਭ ਰਹੀਆਂ ਉਹਨਾਂ ਦੀਆਂ ਜਿੱਥੇ ਗਲੂਕੋਜ਼ ਲਾ ਸਕਣ, ਤੇ ਸਭ ਦੇ ਦਰਮਿਆਨ ਹੁਣ ਫਿਰ ਤੋਂ ਮੈਡੀਕਲ ਸਹੂਲਤ ਨੂੰ ਨਾ ਕਰ ਦਿੱਤੀ ਗਈ ਤਾਂ ਕਿਤੇ ਨਾ ਕਿਤੇ ਪੁਲਿਸ ਦੇ ਲਈ ਵੀ ਸਿਚੁਏਸ਼ਨ ਥੋੜੀ ਹੋਰ ਭਾਰੀ ਨਹੀਂ ਹੋ ਸਕਦੀ?
ਬਿਲਕੁਲ, ਸਿਚੁਏਸ਼ਨ ਤਾਂ ਦੋਵੇਂ ਪੱਖਾਂ ਦੇ ਲਈ ਭਾਰੀ ਹੈ। ਜੇਕਰ ਕਿਸਾਨ ਆਗੂਆਂ ਦੀ, ਕਿਸਾਨ ਦੇ ਪੱਖ ਦੀ ਗੱਲ ਕਰੀਏ, ਕਿਸਾਨੀ ਜਥੇਬੰਦੀਆਂ ਦੇ ਪੱਖ ਦੀ ਗੱਲ ਕਰੀਏ, ਤਾਂ ਉਹਨਾਂ ਦੇ ਵੱਲੋਂ ਵੀ ਇਦਾਂ ਦਾ ਸੰਘਰਸ਼ੀ ਜਿਹੜਾ ਆਗੂ ਹੈ ਉਸ ਨੂੰ ਗਵਾ ਦੇਣ ਤੋਂ ਬਾਅਦ ਉਹਨਾਂ ਦੀ ਹਾਲਤ ਹਾਲਾਤਾਂ ਕਿਹੋ ਜਿਹੇ ਹੋਣਗੇ, ਇਹ ਵੀ ਸੋਚ ਕੇ ਕਿਤੇ ਨਾ ਕਿਤੇ ਵੱਡਾ ਸਵਾਲ ਜ਼ਰੂਰ ਪੈਦਾ ਹੁੰਦਾ।
ਹੂੰ
ਨਾਲ ਜਿਵੇਂ ਤੁਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਹੈ ਵਿਵੇਕ, ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਇਸ ਵਕਤ ਜਗਜੀਤ ਸਿੰਘ Dallewal ਹੋਰਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ। ਪ੍ਰਸ਼ਾਸਨ ਦੇ ਵੱਲੋਂ, ਡਾਕਟਰੀ ਸਟਾਫ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਕਿਸੇ ਤਰੀਕੇ ਕੋਈ ਜਿਹੜੀ ਸਹਾਇਤਾ ਉਹ ਦਿੱਤੀ ਜਾ ਸਕੇ, ਭਾਵੇਂ ਮੈਡੀਕਲ ਸਹੂਲਤ ਹੋਵੇ ਜਾਂ ਫਿਰ ਪਾਣੀ ਪੀਣ ਦੀ ਉਹਨਾਂ ਨੂੰ ਗੱਲ ਕਹੀ ਜਾ ਰਹੀ ਹੈ। ਤੇ ਬੀਤੇ ਰਾਤ ਤੋਂ ਹੀ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਗ੍ਰਹਿਣ ਕਰਨ ਤੋਂ ਮਨਾ ਕਰ ਦਿੱਤਾ ਗਿਆ। ਉਹ ਕਹਿੰਦੇ ਕਿ ਭਾਈ ਪਹਿਲਾਂ ਭਰਪਾਈ ਕੀਤੀ ਜਾਵੇ, ਪਹਿਲਾਂ ਇਹ ਮੁਲਾਂਕਣ ਕਰਕੇ ਸਾਡੇ ਕੋਲੇ ਲਿਆਂਦਾ ਜਾਵੇ, ਟਰੈਕਟਰ ਕਿੰਨੇ ਭੱਜੇ ਨੇ, ਟਰਾਲੀਆਂ ਕਿੰਨੀਆਂ ਇਧਰੋਂ ਉਧਰੋਂ ਖੇਰੂ ਖੇਰੂ ਕੀਤੀਆਂ ਗਈਆਂ ਨੇ।
ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਵੱਡਾ ਸਵਾਲ ਖੜਾ ਕਰ ਰਹੀਆਂ ਨੇ। ਤੇ ਇਸੇ ਸਵਾਲ ਦਾ ਜਵਾਬ ਜਿਹੜਾ ਜਗਜੀਤ ਸਿੰਘ Dallewal ਮੰਗ ਰਹੇ ਨੇ, ਤੇ ਉਹ ਕਹਿੰਦੇ ਜਦੋਂ ਤੱਕ ਮੈਨੂੰ ਇਸ ਗੱਲ ਦਾ ਜਵਾਬ ਨਹੀਂ ਮਿਲਦਾ, ਮੇਰੀ ਜਥੇਬੰਦੀ ਦੇ ਨਾਲ, ਮੇਰੇ ਜਥੇਬੰਦੀ ਦੇ ਕਿਸਾਨਾਂ ਦੇ ਨਾਲ ਜਾਂ ਫਿਰ ਪੰਜਾਬ ਦੇ ਇਹਨਾਂ ਕਿਸਾਨਾਂ ਦੇ ਨਾਲ ਜਿਹੜੀ ਜਦੋਜਹਿਦ ਬੀਤੀ ਰਾਤ ਹੋਈ ਹੈ, ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ, ਕਹਿੰਦੇ ਠੀਕ ਹੈ, ਕੋਈ ਗੱਲ ਨਹੀਂ, ਇਸ ਤਰੀਕੇ ਦੇ ਨਾਲ ਸਰਕਾਰਾਂ ਪ੍ਰਸ਼ਾਸਨ ਕਾਰਵਾਈ ਕਰਦਾ ਹੁੰਦਾ। ਪਰ ਨਾਲ ਉਹਨਾਂ ਨੇ ਕਿਹਾ ਕਿ ਭਾਈ ਤੁਹਾਡੇ ਵੱਲੋਂ ਖਿਆਲ ਕਰ ਲੈਣਾ ਚਾਹੀਦਾ ਸੀ, ਤੀਲਾ ਤੀਲਾ ਜੋੜ ਕੇ ਉੱਥੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਰੈਣ ਬਸੇਰੇ ਆਸ਼ੀਆਨੇ ਆਪਣੇ ਬਣਾਏ ਗਏ ਸੀ, ਉਹਨਾਂ ਨੂੰ ਤੋੜ ਮਰੋੜ ਕੇ ਧੱਕੇ ਦੇ ਨਾਲ ਖੇਰੂ ਖੇਰੂ ਕਰਕੇ ਲਿਜਾਇਆ ਗਿਆ। ਨਾਲ ਸਿਹਤ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਜਗਜੀਤ ਸਿੰਘ Dallewal ਹੋਰਾਂ ਦੀ ਸਿਹਤ ਦੇ ਬਾਰੇ ਤਾਂ ਆਪਾਂ ਪਹਿਲੇ ਦਿਨ ਤੋਂ ਹੀ ਚਿੰਤਾ ਪ੍ਰਗਟਾ ਰਹੇ ਹਾਂ, ਦਰਸ਼ਕਾਂ ਨੂੰ ਵੀ ਪਤਾ ਹੈ।
ਹੂੰ
ਤੇ ਬਾਅਦ ਦੇ ਵਿੱਚ ਖਬਰਾਂ ਜਦੋਂ ਆਉਣ ਲੱਗ ਪਈਆਂ, ਸੌ ਦਿਨ ਤੋਂ ਉੱਪਰ ਦਾ ਸਮਾਂ ਹੋ ਜਾਣਾ, ਸੌ ਦਿਨ ਤਾਂ ਲਗਾਤਾਰ ਕਿਸੇ ਦੇ ਵੱਲੋਂ ਇੱਕ ਖਾਣਾ ਨਹੀਂ ਖਾਧਾ ਜਾਂਦਾ, ਇੱਕ ਰੋਟੀ ਨਹੀਂ ਖਾਧੀ ਜਾਂਦੀ, ਬੰਦਾ ਤਰ੍ਹਾਂ ਤਰ੍ਹਾਂ ਦੇ ਵਿਅੰਜਨ ਭਾਲਦਾ ਕਿ ਭਾਈ ਅੱਜ ਆਹ ਖਾ ਲਈਏ, ਕੱਲ੍ਹ ਉਹ ਖਾ ਲਈਏ। ਉਹਨਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਅੰਨ ਨੂੰ ਗ੍ਰਹਿਣ ਕਰਨ ਤੋਂ ਮਨਾ ਕਰ ਦਿੱਤਾ ਗਿਆ। ਹਾਲਾਂਕਿ ਬਾਅਦ ਦੇ ਵਿੱਚ ਡਾਕਟਰੀ ਸਹੂਲਤ ਲੈਣ ਦੇ ਉੱਪਰ ਉਹ ਰਾਜ਼ੀ ਜ਼ਰੂਰ ਹੋਏ ਸੀ, ਪਰ ਇੱਥੇ ਸੋਚਣ ਵਿਚਾਰਨ ਵਾਲੀ ਗੱਲ ਹੈ ਕਿ ਇੱਕ ਤਾਂ ਉਹਨਾਂ ਦੀ ਉਮਰ ਇੰਨੀ ਜ਼ਿਆਦਾ, ਦੂਸਰਾ ਕੈਂਸਰ ਦੇ ਮਰੀਜ਼, ਤੀਸਰੇ ਰੂਪ ਦੇ ਵਿੱਚ ਵੱਡੀ ਗੱਲ ਇਹ ਹੈ ਕਿ ਉਹਨਾਂ ਨੂੰ ਜ਼ਿਹਨੀ ਤੌਰ ਦੇ ਉੱਪਰ ਵੀ ਪਰੇਸ਼ਾਨੀ ਇਸ ਗੱਲ ਦੇ ਨਾਲ ਹੋਈ ਹੈ।
ਹੂੰ
ਜਦੋਂ ਇੱਕ ਮਰੀਜ਼ ਨੂੰ ਜ਼ਿਹਨੀ ਤੌਰ ਦੇ ਉੱਪਰ ਉਹਨਾਂ ਦਾ ਮਾਹੌਲ ਨਹੀਂ ਮਿਲਦਾ ਤਾਂ ਉਸ ਵਕਤ ਸਰੀਰ ਦੇ ਵਿੱਚ ਹੋਣ ਵਾਲੇ ਜਿਹੜੇ ਹਾਂ ਪੱਖੀ ਤਮਾਮ ਕਹਿ ਲਈਏ ਕਾਰਜ ਹੁੰਦੇ ਨੇ, ਉਹ ਵੀ ਇੱਕ ਨੈਗੇਟਿਵਿਟੀ ਦੇ ਨਾਲ ਭਰ ਜਾਂਦੇ ਨੇ। ਇਸ ਤਰੀਕੇ ਦੇ ਨਾਲ ਜਗਜੀਤ ਸਿੰਘ Dallewal ਹੋਰਾਂ ਦੇ ਆਲੇ ਦੁਆਲੇ ਵੀ ਔਰਾ ਬਣਿਆ ਹੋਇਆ ਹੈ।
ਹੂੰ
ਹਾਲਾਂਕਿ ਇੱਥੇ ਗੱਲ ਕਰਨੀ ਪੰਜਾਬ ਸਰਕਾਰ ਦੇ ਪੱਖ ਦੀ ਵੀ ਬਣਦੀ ਹੈ ਕਿ ਉਹਨਾਂ ਦੇ ਪੱਖ ਤੋਂ ਕੀ ਕੁਝ ਕਿਹਾ ਗਿਆ। ਉਹ ਕਹਿੰਦੇ ਕਿ ਜਿਹੜਾ ਸਰੋਕਾਰ ਹੈ ਉਹ ਕੇਂਦਰ ਸਰਕਾਰ ਦੇ ਨਾਲ ਹੈ, ਇਹ ਮੰਨ ਲਿਆ ਗਿਆ।
ਹੂੰ
ਨਾਲ ਲਾਲਜੀਤ ਸਿੰਘ ਭੁੱਲਰ ਕੈਬਨਿਟ ਮਿਨਿਸਟਰ ਜਿਹੜੇ ਨੇ ਪੰਜਾਬ ਦੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਅਸੀਂ ਅੱਗੇ ਲੱਗ ਕੇ ਦਿੱਲੀ ਦੇ ਬਰੂਹਾਂ ਦੇ ਉੱਪਰ ਜਾਣ ਦੀ ਜੇਕਰ ਤੁਸੀਂ ਗੱਲ ਕਹਿੰਦੇ ਹੋ ਤੇ ਜਾਵਾਂਗੇ। ਹੁਣ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਰੱਖੀਆਂ ਗਈਆਂ ਮੰਗਾਂ, ਉਹ ਕਹਿੰਦੇ ਕਿ ਭਾਵੇਂ ਉਹ ਟਰੈਕਟਰਾਂ ਨੂੰ ਰਿਪੇਅਰ ਕਰਾਉਣ ਦੀ ਗੱਲ ਹੋਵੇ ਜਾਂ ਸਾਜੋ ਸਮਾਨ ਫਰਿੱਜਾਂ ਤੋੜੀਆਂ ਗਈਆਂ, ਐਲ ਈ ਡੀਜ਼ ਜਿਹੜੀਆਂ ਲੱਗੀਆਂ ਸੀ ਉਹ ਤੋੜੀਆਂ ਗਈਆਂ, ਡਿਚ ਉੱਥੇ ਲੱਗੇ ਹੋਏ ਸੀ ਉਹ ਤੋੜੇ ਗਏ, ਏਸੀ ਤੱਕ ਜਿਹੜੇ ਨੇ ਉਹ ਭੰਨ ਦਿੱਤੇ ਗਏ, ਖਿਲਾਰ ਦਿੱਤਾ ਗਿਆ ਸਮਾਨ। ਉਹ ਸਾਰੀਆਂ ਚੀਜ਼ਾਂ ਦੀ ਕਹਿੰਦੇ ਭਰਪਾਈ ਕਰੋ, ਸਾਡੇ ਤੱਕ ਉਸ ਦੀ ਜਾਣਕਾਰੀ ਪਹੁੰਚਾਈ ਜਾਵੇ। ਉਹ ਕਹਿੰਦੇ ਸਾਡਾ ਤੁਹਾਡੇ ਨਾਲ ਕਿਸੇ ਤਰੀਕੇ ਦਾ ਕੋਈ ਟਸਲ ਨਹੀਂ, ਤੁਸੀਂ ਪਹਿਲਾਂ ਵੀ ਇਸ ਤਰੀਕੇ ਦੀ ਕਾਰਵਾਈ ਕੀਤੀ, ਹੁਣ ਵੀ ਕਰ ਦਿੱਤੀ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ। ਸਰਕਾਰਾਂ ਮਸਲੇ ਨਿਬੇੜਨ ਦੀਆਂ ਇਸੇ ਤਰੀਕੇ ਕੋਸ਼ਿਸ਼ ਕਰਦੀਆਂ ਨੇ। ਉਹ ਕਹਿੰਦੇ ਪਰ ਭਰਪਾਈ ਹੋਣੀ ਚਾਹੀਦੀ ਹੈ। ਆਮ ਕਿਸਾਨ ਜਿਹੜਾ ਘਰ ਦੇ ਵਿੱਚੋਂ ਚੱਲ ਕੇ ਸਵੇਰੇ ਗਿਆ ਹੋਏਗਾ ਕਿ ਭਾਈ ਉੱਥੇ ਬੈਠਾਂਗੇ, ਉੱਥੇ ਆਹ ਸਾਰੀਆਂ ਕਾਰਵਾਈਆਂ ਕਰਾਂਗੇ, ਜਦੋਂ ਰਾਤ ਨੂੰ ਉਸ ਨੂੰ ਆ ਕੇ ਦਗੜ ਦਗੜ ਕਰਕੇ ਚੁਕਾ ਦਿੱਤਾ ਜਾਂਦਾ ਹੈ, ਭਜਾ ਦਿੱਤਾ ਜਾਂਦਾ ਹੈ, ਉੱਥੋਂ ਖਦੇੜ ਦਿੱਤਾ ਜਾਂਦਾ ਹੈ, ਤਾਂ ਉਸ ਕਿਸਾਨ ਦੀ ਚਿੰਤਾ ਜਿਹੜੀ ਹੈ ਉਹ ਇਸ ਵਕਤ ਜਗਜੀਤ ਸਿੰਘ Dallewal ਹੋਰਾਂ ਦੇ ਜ਼ਿਹਨ ਦੇ ਵਿੱਚ ਵਾਰ-ਵਾਰ ਟੁੰਬ ਰਹੀ ਹੈ। ਇਸੇ ਕਰਕੇ ਉਹਨਾਂ ਦੇ ਵੱਲੋਂ ਪਾਣੀ ਪੀਣ ਤੱਕ ਵੀ ਮਨਾ ਕਰ ਦਿੱਤਾ ਗਿਆ, ਡਾਕਟਰੀ ਸਹੂਲਤ ਲੈਣ ਤੱਕ ਮਨਾ ਕਰ ਦਿੱਤਾ ਗਿਆ। ਆਸ ਉਮੀਦ ਕਾਮਨਾ ਕਰਦੇ ਹਾਂ, ਅਰਦਾਸ ਬੇਨਤੀ ਅਰਜ਼ੋਈ ਵੀ ਕਰਦੇ ਹਾਂ ਕਿ ਭਾਈ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਠੀਕ ਰਹੇ। ਹਾਲਾਂਕਿ ਮਰੀਜ਼ ਨੇ, ਕੈਂਸਰ ਦੇ ਮਰੀਜ਼ ਨੇ ਤੇ ਲਗਾਤਾਰ ਇੱਕ ਸੌ ਪੰਦਰਾਂ ਦਿਨਾਂ ਤੋਂ ਅੰਨ ਛੱਡ ਦੇਣਾ, ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਜਾ ਕੇ ਛੱਡ ਦੇਣਾ ਤੇ ਉੱਤੋਂ ਜ਼ਿਹਨੀ ਤੌਰ ਦੇ ਉੱਪਰ ਇੰਨੀ ਪਰੇਸ਼ਾਨੀ ਹੋਣੀ ਜ਼ਰੂਰ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਵੱਜਦੀ ਦਿਖਾਈ ਦੇ ਰਹੀ ਹੈ।
ਹੂੰ
ਇਸੇ ਕਰਕੇ ਪ੍ਰਸ਼ਾਸਨ ਮਿੰਨਤਾਂ ਦੇ ਉੱਪਰ ਉਤਰ ਆਇਆ।
ਸੁਖਬੀਰ ਹੂੰ ਸੁਖਬੀਰ ਦੇਖੋ, ਇੱਕ ਇੱਥੇ ਇਹ ਵੀ ਕਾਰਨ ਮੰਨ ਸਕਦੇ ਹਾਂ ਕਿ ਸਵੇਰੇ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਲਿਜਾਇਆ ਗਿਆ, ਚੰਦ ਮਿੰਟਾਂ ਬਾਅਦ ਹੀ ਬਾਹਰ ਵੀ ਲਿਆਂਦਾ ਗਿਆ, ਉਸ ਤੋਂ ਬਾਅਦ ਇੱਕ ਫਾਰਮ ਹਾਊਸ ਦੇ ਵਿੱਚ, ਮਾਫ ਕਰਨਾ, ਗੈਸਟ ਹਾਊਸ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਜਲੰਧਰ ਦੇ। ਉੱਥੇ ਵੀ ਪੁਲਿਸ ਪ੍ਰਸ਼ਾਸਨ ਤੇ ਜਿਵੇਂ ਕੱਲ ਸੀਐਮਓ ਦੇ ਵੱਲੋਂ, ਚੀਫ ਮਿਨਿਸਟਰ ਦੇ ਆਫਿਸ ਦੇ ਵੱਲੋਂ ਸਾਰੇ ਐਸਐਮਓਜ਼ ਨੂੰ ਜਿਹੜਾ ਹੈ ਅਲਰਟ ਕਰ ਦਿੱਤਾ ਗਿਆ ਸੀ ਕਿ ਤੁਸੀਂ ਆਪਣੀਆਂ ਟੀਮਾਂ ਤਿਆਰ ਰੱਖਿਓ, ਕਿਤੇ ਰੌਲਾ ਪੈਂਦਾ ਹੈ ਜਾਂ ਕਿਤੇ ਕੋਈ ਐਮਰਜੈਂਸੀ ਪੈਂਦੀ ਹੈ ਤਾਂ ਮਿੰਟੋ ਮਿੰਟ ਪਹੁੰਚੂਗੇ। ਪਰ ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੂੰਗਾ, ਕਿਉਂਕਿ ਜਗਜੀਤ ਸਿੰਘ Dallewal ਹੋਰਾਂ ਦੇ ਮਰਨ ਵਰਤ ਦਾ ਮਸਲਾ ਇਸ ਵੇਲੇ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਹੈ, ਤਾਂ ਕਿਸੇ ਪੱਖੋਂ ਇਹ ਨਹੀਂ ਹੋ ਸਕਦਾ ਕਿ ਜ਼ੋਰ ਜ਼ਬਰਦਸਤੀ ਕਿਤੇ ਟੀਕਾ ਲਗਾ ਦਿਓ ਜਾਂ ਗਲੂਕੋਜ਼ ਲਗਾ ਦਿਓ। ਤੇ ਇਸ ਦੇ ਸਭ ਦੇ ਦਰਮਿਆਨ ਪਹਿਲਾਂ ਵੀ ਇਹ ਦੇਖਿਆ ਗਿਆ, ਪੰਜਾਬ ਦੇ ਡੀਜੀਪੀ ਗਏ, ਪੰਜਾਬ ਦੇ ਮੰਤਰੀ ਗਏ, ਬਹੁਤ ਸਾਰੇ ਕੇਂਦਰ ਤੋਂ ਆਏ, ਹਾਈ ਕੋਰਟ ਦੇ ਵੱਲੋਂ ਵੀ ਅਪੀਲ ਕੀਤੀ ਗਈ, ਸੁਪਰੀਮ ਕੋਰਟ ਦੇ ਵੱਲੋਂ ਵੀ Dallewal ਸਾਹਿਬ ਨੂੰ ਅਪੀਲ ਕੀਤੀ ਗਈ ਕਿ ਤੁਸੀਂ ਮਰਨ ਵਰਤ ਕੰਟੀਨਿਊ ਰੱਖ ਸਕਦੇ ਹੋ, ਕੋਈ ਦਿੱਕਤ ਨਹੀਂ ਹੈ, ਪਰ ਮੈਡੀਕਲ ਸੁਵਿਧਾ ਲਓ। ਇੱਕ ਸਪੈਸ਼ਲ ਹਸਪੀਟਲ ਵੀ ਤਿਆਰ ਕੀਤਾ ਗਿਆ ਐਮਰਜੈਂਸੀ ਦਾ ਖਨੌਰੀ ਬਾਰਡਰ ਤੇ, ਪਰ ਜਗਜੀਤ ਸਿੰਘ Dallewal ਅਟਲ ਰਹੇ। ਤੇ ਹੁਣ ਸਿਚੁਏਸ਼ਨ ਕੀ ਲੱਗਦੀ ਹੈ ਕਿ ਜਿਸ ਤਰੀਕੇ ਇੱਕ ਕ੍ਰਿਟੀਕਲ ਸਿਚੁਏਸ਼ਨ ਬਣੀ ਹੈ, ਤੁਸੀਂ ਬਿਲਕੁਲ ਵਾਜ਼ਿਹ ਫਰਮਾਇਆ ਕਿ ਜਿੱਥੇ ਇੱਕ ਤਰੀਕੇ ਅਸੀਂ ਬਿਮਾਰੀ ਨਾਲ ਲੜ ਰਹੇ ਹਾਂ ਤੇ ਦੂਸਰੇ ਤਰੀਕੇ ਇੱਕ ਜ਼ਹਿਨੀ ਅੰਦਰ ਜੋ ਗੱਲਾਂ ਚੱਲ ਰਹੀਆਂ ਨੇ ਅਸੀਂ ਉਹਦੇ ਨਾਲ ਵੀ ਲੜ ਰਹੇ ਹਾਂ, ਤੇ ਇਸ ਵੇਲੇ ਸਿਚੁਏਸ਼ਨ ਕਿਸ ਪਾਸੇ ਨੂੰ ਰੱਖੀਏ, ਕਿਉਂਕਿ ਧੱਕੇ ਦੇ ਨਾਲ ਤਾਂ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਮਸਲਾ ਪੂਰਾ ਸੁਪਰੀਮ ਕੋਰਟ ਦੇ ਵਿੱਚ ਹੈ।
ਆ ਬਿਲਕੁਲ ਜਗਜੀਤ ਜੀ ਜੀ ਬਿਲਕੁਲ ਵਿਵੇਕ, ਇੱਥੇ ਆਪਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਪਹਿਲਾਂ ਪਿੰਮਸ ਹਸਪਤਾਲ ਜਿਹੜਾ ਹੈ ਜਲੰਧਰ ਦੇ ਵਿੱਚ ਪੈਂਦਾ, ਉੱਥੇ ਲਿਜਾਇਆ ਗਿਆ ਸੀ ਬੀਤੀ ਰਾਤ ਉਹਨਾਂ ਨੂੰ।
ਹੂੰ
ਉੱਥੇ ਉਹਨਾਂ ਨੂੰ ਜੇਰੇ ਇਲਾਜ ਰੱਖਿਆ ਗਿਆ, ਵੇਖਿਆ ਗਿਆ, ਉੱਥੇ ਸਾਰੀ ਉਹਨਾਂ ਦੇ ਟ੍ਰੀਟਮੈਂਟ ਦੇ ਟੈਸਟ ਵਗੈਰਾ ਜਿਹੜੇ ਲੋੜੀਂਦੇ ਹੁੰਦੇ ਨੇ, ਤਤਕਾਲੀ ਕਰਨ ਵਾਲੇ ਟੈਸਟ ਹੁੰਦੇ ਨੇ, ਉਹ ਕੀਤੇ ਗਏ।
ਹੂੰ
ਤੇ ਉਹਨਾਂ ਟੈਸਟਾਂ ਤੋਂ ਬਾਅਦ ਉਹਨਾਂ ਨੂੰ ਅੱਜ ਸਵੇਰੇ ਤੜਕਸਾਰ ਉੱਥੇ ਹੀ ਜਿਹੜਾ ਫੌਜ ਦਾ ਮਿਲਟਰੀ ਹਸਪੀਟਲ ਹੈ ਜਲੰਧਰ ਕੈਂਟ ਦੇ ਵਿੱਚ ਬਣਿਆ ਹੋਇਆ, ਉਸ ਜਗ੍ਹਾ ਦੇ ਉੱਪਰ ਲਿਜਾਇਆ ਗਿਆ ਤੇ ਉੱਥੇ ਵੀ ਸੁਰੱਖਿਆ ਪ੍ਰਬੰਧਨ ਜਿਹੜੇ ਨੇ ਉਸੇ ਤਰੀਕੇ ਦੇ ਕੀਤੇ ਗਏ ਨੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਸਿਹਤ ਸਹੂਲਤ ਦੇਣ ਦੀ ਗੱਲ ਕਹਿ ਕੇ ਡੀਐਮਸੀ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ, ਉਸੇ ਤਰੀਕੇ ਦੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਦੁਬਾਰਾ ਕੀਤੀਆਂ ਜਾ ਰਹੀਆਂ ਨੇ।
ਹੂੰ
ਤੇ ਨਾਲ ਦੀ ਨਾਲ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ ਹੈ ਉਹਨਾਂ ਦੇ ਮਰਨ ਵਰਤ ਦਾ, ਉਸ ਚੀਜ਼ ਨੂੰ ਲੈ ਕੇ ਬਿਲਕੁਲ ਪੰਜਾਬ ਪੁਲਿਸ ਪ੍ਰਸ਼ਾਸਨ ਵੀ ਅਲਰਟ ਦੇ ਉੱਤੇ ਹੈ ਤੇ ਜਿਹੜੀ ਕਹਿ ਲਈਏ ਕਿ ਜਿਨ੍ਹਾਂ ਦੇ ਵੱਲੋਂ ਮੈਡੀਕਲ ਸਹਾਇਤਾ ਦਿੱਤੀ ਜਾਂਦੀ ਹੈ ਜਾਂ ਫਿਰ ਸਿਹਤ ਸਹੂਲਤਾਂ ਜਿਨ੍ਹਾਂ ਦੇ ਵੱਲੋਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਵੀ ਬੁੱਲਾਂ ਦੇ ਉੱਪਰ ਸਿੱਕਰੀ ਆਈ ਹੋਈ ਮਹਿਸੂਸ ਜ਼ਰੂਰ ਕੀਤੀ ਜਾ ਸਕਦੀ ਹੈ, ਕਿਉਂਕਿ ਉਹਨਾਂ ਨੂੰ ਵੀ ਇੱਕ ਤਰੀਕੇ ਦੇ ਨਾਲ ਥੰਦੇ ਪੈਂਦੇ ਦਿਖਾਈ ਦੇ ਰਹੇ ਨੇ ਕਿ ਜੇਕਰ ਕਿਸੇ ਵੀ ਤਰੀਕੇ ਕਿਸੇ ਕਾਰਨ ਕਰਕੇ ਜਗਜੀਤ ਸਿੰਘ Dallewal ਹੋਰਾਂ ਦੇ ਜਾਨ ਦੇ ਉੱਪਰ ਕੋਈ ਜੋਖਮ ਆਉਂਦਾ, ਜਿਹੜਾ ਕਿ ਆਇਆ ਤਾਂ ਪਿਆ ਹੀ ਹੈ, ਕਿਸੇ ਵੀ ਤਰੀਕੇ ਉਹਨਾਂ ਦੇ ਕੋਲੋਂ ਜੇਕਰ ਉਹਨਾਂ ਨੇ ਕੁਝ ਗ੍ਰਹਿਣ ਨਾ ਕੀਤਾ, ਪਾਣੀ ਤੱਕ ਨਾ ਲਿਆ ਜਾਂ ਫਿਰ ਜਿਹੜੀ ਮੈਡੀਕਲ ਸਹੂਲਤ ਉਹਨਾਂ ਨੂੰ ਮਿਲਦੀ ਸੀ ਉਹ ਨਾ ਉਹਨਾਂ ਨੂੰ ਦਿੱਤੀ ਗਈ, ਤਾਂ ਕਿਸੇ ਵੀ ਵੇਲੇ ਕੋਈ ਵੱਡਾ ਭਾਣਾ ਵਾਪਰ ਸਕਦਾ ਹੈ। ਇਸ ਕਰਕੇ ਪ੍ਰਸ਼ਾਸਨ ਲਗਾਤਾਰਤਾ ਦੇ ਵਿੱਚ ਉਹਨਾਂ ਨੂੰ ਕਹਿ ਲਈਏ ਕਿ ਅਪੀਲ ਕਰਦਾ ਨਜ਼ਰ ਆ ਰਿਹਾ ਹੈ, ਉਹਨਾਂ ਨੂੰ ਰਿਕੁਐਸਟਾਂ ਕਰਦਾ ਨਜ਼ਰ ਆ ਰਿਹਾ ਕਿ Dallewal ਸਾਹਿਬ, ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹਿਣਗੀਆਂ, ਪਰ ਤੁਹਾਡੇ ਵੱਲੋਂ ਸਭ ਤੋਂ ਪਹਿਲਾਂ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ। ਪਰ ਉਹ ਆਪਣੇ ਫੈਸਲੇ ਦੇ ਉੱਪਰ ਅਟਲ ਨੇ। ਉਹਨਾਂ ਦੇ ਵੱਲੋਂ ਇਹ ਚੀਜ਼ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤੀ ਗਈ ਹੈ, ਜਦੋਂ ਤੱਕ ਇਹਨਾਂ ਤਮਾਮ ਨੁਕਸਾਨ ਹੋਏ ਸੰਦ ਸਾਧਨਾਂ ਦੀ ਭਰਪਾਈ ਨਹੀਂ ਹੁੰਦੀ, ਤਮਾਮ ਉਹਨਾਂ ਅੱਸੀ ਅੱਸੀ ਸਾਲਾਂ ਦੇ ਬਜ਼ੁਰਗਾਂ ਦੇ ਨਾਲ ਜਿਹੜੀਆਂ ਸੱਟਾਂ ਫੇਟਾਂ ਵੱਜੀਆਂ ਨੇ ਸੜਕਾਂ ਦੇ ਉੱਪਰ ਦੌੜਦਿਆਂ ਦੇ, ਕਿਸੇ ਦੇ ਲੱਤ ਦੇ ਉੱਪਰ, ਕਿਸੇ ਦੇ ਮੋਢੇ ਦੇ ਉੱਪਰ ਸੱਟ ਵੱਜੀ ਹੈ, ਉਹਨਾਂ ਨੂੰ ਕਹਿੰਦੇ
ਹੂੰ ਤਾਂ ਜੀ ਜੀ ਸੁਖਬੀਰ, ਤਾਂ ਇੱਥੇ ਇੱਕ ਤੁਸੀਂ ਜਿਹੜੀ ਗੱਲ ਕਹੀ ਹੈ ਕਿ ਜਗਜੀਤ ਸਿੰਘ Dallewal ਜੇ ਜ਼ਹਿਨੀ ਤੌਰ ਤੇ ਸੋਚ ਰਹੇ ਨੇ ਕਿ ਨੁਕਸਾਨ ਬਹੁਤ ਵੱਡਾ ਹੋ ਗਿਆ, ਕਿਉਂਕਿ ਦੇਖੋ ਇੱਕ ਵੈਸੇ ਹੀ ਹੁੰਦਾ ਕਿ ਅਸੀਂ ਕਿਤੇ ਚੰਦ ਘੰਟੇ ਹੀ ਬਿਤਾ ਲੈਂਦੇ ਹਾਂ ਤਾਂ ਸਾਡਾ ਉੱਥੇ ਜੇ ਆਪਾਂ ਆਪਣਾ ਕਿਸੇ ਕਿਤੇ ਰੈਂਟ ਤੇ ਕਮਰਾ ਵੀ ਲੈ ਲੈਂਦੇ ਹਾਂ, ਚਾਰ ਦਿਨ ਵੀ ਰਹਿ ਲਈਏ, ਆਪਣੇ ਮਨਪਸੰਦ ਦੀਆਂ ਚੀਜ਼ਾਂ ਲਗਾਈਆਂ ਹੋਣ ਤਾਂ ਇੱਕ ਮੋਹ ਪਿਆਰ ਪੈਦਾ ਹੋ ਜਾਂਦਾ ਹੈ।
ਦੇ ਨਾਲ ਪਾਣੀ ਤੱਕ ਵੀ ਗ੍ਰਹਿਣ ਨਹੀਂ ਕੀਤਾ ਜਾਣਾ। ਹੂੰ
ਤੇ ਇੱਥੇ ਤਾਂ ਚਾਰ ਸੌ ਤੋਂ ਵੱਧ ਦਿਨ ਹੋ ਗਏ ਸੀ, ਕਿਸਾਨਾਂ ਨੇ ਆਪ ਹੀ ਤਿਲ ਤਿਲ ਕਰਕੇ ਚੀਜ਼ਾਂ ਵੀ ਬਣਾਈਆਂ ਸੀ, ਤਾਂ ਮੋਹ ਪਿਆਰ ਤਾਂ ਹੋਏਗਾ ਹੀ ਹੋਏਗਾ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ। ਪਰ ਇੱਕ ਬਿਆਨ ਜਿਹੜਾ ਹੁਣ ਜਗਜੀਤ ਸਿੰਘ Dallewal ਦੀ ਜਥੇਬੰਦੀ ਦੇ ਵੱਲੋਂ ਦਿੱਤਾ ਗਿਆ ਤੇ ਉਸੇ ਪੇਜ ਦੇ ਉੱਤੇ ਇੱਕ ਬਿਆਨ ਜਿਹੜਾ ਸੁਰਜੀਤ ਸਿੰਘ ਫੂਲ ਹੋਰਾਂ ਦਾ ਪਿਆ ਹੈ ਕਿ ਤੁਸੀਂ ਨਹੀਂ ਜਾਣਾ ਟਰਾਲੀਆਂ ਲੈਣ, ਤੁਸੀਂ ਨਹੀਂ ਜਾਣਾ ਟਰੈਕਟਰ ਲੈਣ, ਜੋ ਕਰਦੇ ਨੇ ਕਰ ਲੈਣ ਦੋ, ਇਹਨਾਂ ਤੋਂ ਭਰਪਾਈ ਕਰਾ ਲਾਂਗੇ। ਤੇ ਫਿਰ ਇਹ ਇੱਕ ਪੋਕ ਕਰਨ ਵਾਲੇ ਪਾਸੇ ਨੂੰ ਵੀ ਤਾਂ ਜਾ ਰਹੀ ਹੈ ਚੀਜ਼।
ਆ ਇਹ ਦੋਵੇਂ ਪੱਖ ਆਪਾਂ ਗਿਣ ਸਕਦੇ ਹਾਂ, ਕਿਉਂਕਿ ਇਹ ਇੱਕ ਚੀਜ਼ ਸਮਝਣੀ ਪੈਣੀ ਹੈ, ਜਦੋਂ ਜਥੇਬੰਦਕ ਢੰਗ ਤਰੀਕਿਆਂ ਦੇ ਨਾਲ ਕੋਈ
ਹੂੰ ਦੇਖੋ ਇਹ ਸੁਖਬੀਰ, ਇੱਕ ਮੇਰਾ ਸਵਾਲ ਵਿੱਚ ਥੋੜ੍ਹਾ ਜਿਹਾ ਹੋਰ ਐਡ ਕਰ ਦੇਣਾ, ਇਹ ਤਾਂ ਹੈ ਨਹੀਂ ਕਿ ਟਰੈਕਟਰ ਟਰਾਲੀਆਂ ਤੋਂ ਬਿਨਾਂ ਕੰਮ ਚੱਲ ਜਾਏਗਾ, ਕਿਉਂਕਿ ਹੁਣ ਗਾਂਹ ਥੋੜ੍ਹੇ ਦਿਨਾਂ ਬਾਅਦ ਕਣਕ ਦੀ ਵੀ ਵਾਢੀ ਸ਼ੁਰੂ ਹੋਣੀ ਹੈ, ਕਣਕ ਲੈ ਕੇ ਮੰਡੀਆਂ 'ਚ ਵੀ ਜਾਣਾ ਹੈ, ਤੇ ਉਸ ਸਮੇਂ ਲੋੜ ਤਾਂ ਪਏਗੀ ਟਰੈਕਟਰ ਟਰਾਲੀਆਂ ਦੀ।
ਆ ਬਿਲਕੁਲ, ਇਹਨੂੰ ਇੱਕ ਨਾ ਮੈਂ ਉਹੀ ਗੱਲ ਕਰਨ ਲੱਗਾ ਸੀ ਵਿਵੇਕ, ਇਹਨੂੰ ਨਾ ਪ੍ਰਭਾਵ ਦੇ ਤੌਰ ਦੇ ਉੱਪਰ ਲੈ ਸਕਦੇ ਹਾਂ, ਜਿਵੇਂ ਕਹਿੰਦੇ ਨੇ ਕਿ ਤੱਤ ਵਲੱਤੇ ਦੇ ਰੂਪ ਦੇ ਵਿੱਚ ਜਾਂ ਫਿਰ ਹੀਟ ਆਫ the moment ਜਿਹਨੂੰ ਅੰਗਰੇਜ਼ੀ ਦੇ ਵਿੱਚ ਕਿਹਾ ਜਾਂਦਾ ਹੈ, ਉਸ ਤਰੀਕੇ ਦੇ ਨਾਲ ਹੋ ਸਕਦਾ ਭਾਵਨਾ ਆਪਣੀ ਵਿਅਕਤ ਕੀਤੀ ਗਈ ਹੋਵੇ।
ਹੂੰ ਹੂੰ
ਪਰ ਨਾਲ ਦੀ ਨਾਲ ਜਦੋਂ ਇੱਕ ਜਥੇਬੰਦਕ ਢੰਗ ਤਰੀਕਿਆਂ ਦੇ ਨਾਲ ਕੋਈ ਰਣਨੀਤੀ ਚੱਲਦੀ ਹੈ, ਕੋਈ ਕਾਰਵਾਈ ਚੱਲਦੀ ਹੈ, ਕੋਈ ਜਥੇਬੰਦੀ ਦੇ ਵੱਲੋਂ ਕੋਈ ਮੁਹਿੰਮ ਵਿੱਢੀ ਜਾਂਦੀ ਹੈ ਜਾਂ ਫਿਰ ਕਹਿ ਲਈਏ ਕੋਈ ਸੰਘਰਸ਼ ਕੀਤਾ ਜਾਂਦਾ ਹੈ, ਤਾਂ ਉਸ ਵਕਤ ਜਥੇਬੰਦੀ ਦੇ ਕੋਲ ਇਹ ਸਾਰੀ ਪਾਵਰ ਹੁੰਦੀ ਹੈ ਕਿ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਆਪਣਾ ਅਗਲਾ ਪਲਾਨ ਦੱਸਿਆ ਜਾਣਾ ਹੈ। ਹੁਣ ਇਹ ਸਾਰਾ ਸਟਰਕਚਰ ਜਿਹੜਾ ਉਹ ਡਾਵਾਂਡੋਲ ਹੋ ਗਿਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਹਰੇਕ ਵਿਅਕਤੀ ਵਿਸ਼ੇਸ਼ ਦੇ ਵੱਲੋਂ ਆਪਣੇ ਤੌਰ ਦੇ ਉੱਪਰ ਹੀ ਫੈਸਲੇ ਲਏ ਜਾ ਰਹੇ ਨੇ। ਹੁਣ ਇਹ ਤਾਂ ਕਹਿ ਦਿੱਤਾ ਗਿਆ ਕਿ ਭਾਈ ਟਰੈਕਟਰ ਟਰਾਲੀਆਂ ਜਾਂ ਫਿਰ ਜੋ ਵੀ ਸਾਜੋ ਸਮਾਨ ਹੈ ਉੱਥੋਂ ਨਾ ਲਿਆਂਦਾ ਜਾਵੇ, ਪਰ ਜਿਨ੍ਹਾਂ ਦੇ ਕੋਲੇ ਟਰੈਕਟਰ ਹੈ ਹੀ ਇੱਕੋ, ਜਿਨ੍ਹਾਂ ਦੇ ਕੋਲ ਟਰਾਲੀ ਹੈ ਹੀ ਇੱਕੋ, ਉਹਨਾਂ ਦੇ ਵੱਲੋਂ ਟਰਾਲੀ ਲੈ ਕੇ ਉੱਥੇ ਭਾਵੇਂ ਉਸ ਦਿਨ ਰਾਸ਼ਨ ਹੀ ਪਹੁੰਚਾਉਣ ਦੇ ਲਈ ਜਾਇਆ ਗਿਆ ਹੋਵੇ, ਉਹਨਾਂ ਨੂੰ ਥੋੜ੍ਹੀ ਪਤਾ ਸੀ ਕਿ ਪੁਲਿਸ ਦੇ ਵੱਲੋਂ ਇਸ ਤਰੀਕੇ ਕਾਰਵਾਈ ਕਰ ਦਿੱਤੀ ਜਾਣੀ ਹੈ।
ਹੂੰ
ਸੋ ਇਹ ਚੀਜ਼ਾਂ ਸੰਭਵ ਤਾਂ ਨਹੀਂ, ਪਰ ਮਨ ਦੇ ਵਲਵਲੇ ਜ਼ਰੂਰ ਸੁਰਜੀਤ ਸਿੰਘ ਫੂਲ ਹੋਰਾਂ ਦੇ ਵੱਲੋਂ ਜਿਹੜੇ ਸਾਂਝੇ ਕੀਤੇ ਗਏ ਨੇ, ਸਤਿਕਾਰਤ ਨੇ ਸਾਡੇ ਵੀ, ਉਹਨਾਂ ਦੇ ਵੱਲੋਂ ਵੀ ਵੱਡਾ ਸੰਘਰਸ਼ ਵੱਖ-ਵੱਖ ਤਰੀਕਿਆਂ ਦੇ ਨਾਲ ਕਿਸਾਨ ਤੇ ਕਿਸਾਨੀ ਨੂੰ ਬਚਾਉਣ ਦੇ ਲਈ ਕੀਤਾ ਗਿਆ। ਪਰ ਇਹ ਸਭ ਦੇ ਦਰਮਿਆਨ ਜਗਜੀਤ ਸਿੰਘ Dallewal ਹੋਰਾਂ ਦੀ ਤਰਫੋਂ ਆਉਣ ਵਾਲੇ ਫੈਸਲੇ ਦੀ ਉਡੀਕ ਵੱਡੇ ਪੱਧਰ ਦੇ ਉੱਪਰ ਜਿਹੜੇ ਕਿਸਾਨ ਤੇ ਕਿਸਾਨ ਜਥੇਬੰਦੀਆਂ ਦੇ ਸਮਰਥਕ ਨੇ, ਆਗੂ ਨੇ, ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਪਰ ਐਸੇ ਦੇ ਦਰਮਿਆਨ ਇਹ ਖਬਰ ਦਾ ਨਿਕਲ ਕੇ ਸਾਹਮਣੇ ਆ ਜਾਣਾ ਕਿ ਉਹਨਾਂ ਦੇ ਵੱਲੋਂ ਪਾਣੀ ਤੱਕ ਵੀ ਛੱਡ ਦਿੱਤਾ ਗਿਆ ਹੈ, ਇਹ ਕਿਤੇ ਨਾ ਕਿਤੇ ਚਿੰਤਾਵਾਂ ਦੇ ਵਿੱਚ ਪੰਜਾਬ ਦੀ ਆਵਾਮ ਤੇ ਪੰਜਾਬ ਦੇ ਕਿਸਾਨਾਂ ਦੇ ਜ਼ਿਹਨ ਦੇ ਵਿੱਚ ਇੱਕ ਪ੍ਰਸ਼ਨਨੁਮਾ ਸਥਿਤੀ ਬਣਦੀ ਜਾ ਰਹੀ ਹੈ ਤੇ ਤਮਾਮ ਲੋਕ ਜਿਹੜੇ ਨੇ ਉਹ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ ਕਿ ਜਗਜੀਤ ਸਿੰਘ Dallewal ਹੋਰਾਂ ਦੀ ਅਹ ਕਿਸੇ ਤਰੀਕੇ ਦੇ ਨਾਲ ਕੋਈ ਏਦਾਂ ਦੀ ਖਬਰ ਨਾ ਬਣੇ, ਖੁਦਾ ਨਾ ਖਾਸਤਾ ਉਹਨਾਂ ਦੀ ਜਾਨ ਦੇ ਉੱਪਰ ਜੋਖਮ ਆਵੇ। ਅਹ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਸ ਵਕਤ ਗਲਿਆਰਿਆਂ ਦੇ ਵਿੱਚ ਵੱਡਾ ਸਵਾਲ ਬਣ ਕੇ ਜ਼ਰੂਰ ਦੌੜ ਭੱਜ ਕਰ ਰਹੀਆਂ ਨੇ। ਪਰ ਨਾਲ ਜਾਣਕਾਰੀਆਂ ਇਹ ਵੀ ਦੇਣੀਆਂ ਬਣਦੀਆਂ ਨੇ ਕਿ ਦਿੱਲੀ ਦੇ ਨਾਲ ਕੇਂਦਰ ਸਰਕਾਰ ਦੇ ਨਾਲ ਸਰੋਕਾਰ ਹੋਣ ਦੀ ਗੱਲ ਪੰਜਾਬ ਸਰਕਾਰ ਦੇ ਵੱਲੋਂ ਆਪਣੀ ਅਪੀਲ ਦੇ ਵਿੱਚ ਕਹੀ ਗਈ, ਜਿਹੜੀ ਕਿ ਇੱਕ ਤਰੀਕੇ ਦੇ ਨਾਲ ਦਰੁਸਤ ਵੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕੇਂਦਰ ਦੇ ਨਾਲ ਇਹ ਮਸਲਾ ਮੁਫਾਦ ਸਾਰਾ ਸੰਬੰਧ ਰੱਖਦਾ, ਪਰ ਨਾਲ ਗੱਲ ਇਹ ਵੀ ਕਰਨੀ ਤਾਂ ਬਣਦੀ ਹੈ, ਹੁਣ ਜਿਵੇਂ ਲਾਲਜੀਤ ਭੁੱਲਰ ਹੋਰਾਂ ਦੇ ਵੱਲੋਂ ਇੱਕ ਹੌਸਲਾ ਅਫਜ਼ਾਈ ਜਾਂ ਫਿਰ ਕਹਿ ਲਈਏ ਇੱਕ ਠਰਮਾ ਜਾਂ ਫਿਰ ਇੱਕ ਤਸੱਲੀ ਤਸੱਲਾ ਦਿੱਤਾ ਗਿਆ ਕਿ ਭਾਈ ਮੈਂ ਸਾਹਮਣੇ ਹੋ ਕੇ, ਮੈਂ ਮੂਹਰੇ ਹੋ ਕੇ ਚੱਲਾਂਗਾ।
ਹੂੰ
ਹੁਣ ਇੱਥੇ ਬਣਦਾ ਹੈ ਜੋ ਇਖਲਾਕੀ ਫਰਜ਼ ਕਹਿ ਲਈਏ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਕਹਿ ਲਈਏ, ਇੱਥੇ ਹੁਣ ਫਰਜ਼ ਬਣਦਾ ਹੈ ਜਗਜੀਤ ਸਿੰਘ Dallewal ਹੋਰਾਂ ਨੂੰ ਸੰਬੋਧਨ ਕਰਕੇ, ਕਿਸਾਨਾਂ ਨੂੰ ਸੰਬੋਧਨ ਕਰਕੇ ਇੱਕ ਗੱਲ ਕਹਿ ਦਿੱਤੀ ਜਾਵੇ, ਇੱਕ ਡੇਟ ਫਿਕਸ ਕਰ ਦਿੱਤੀ ਜਾਵੇ, ਇੱਕ ਪ੍ਰੋਗਰਾਮ ਉਲੀਕ ਦਿੱਤਾ ਜਾਵੇ ਕਿ ਇਸ ਤਰੀਕ ਨੂੰ, ਇਸ ਦਿਨ ਨੂੰ, ਇਸ ਜਗ੍ਹਾ ਦੇ ਉੱਪਰ ਇੰਨੇ ਕਿਸਾਨਾਂ ਦੇ ਨਾਲ ਮੀਟਿੰਗ ਕਰਾਂਗੇ, ਫਿਰ ਆਪਾਂ ਅਗਲਾ ਪਲਾਨ ਜਿਹੜਾ, ਅਗਲੀ ਰਣਨੀਤੀ ਜਿਹੜੀ ਉਲੀਕਾਂਗੇ ਕਿ ਦਿੱਲੀ ਵਾਲੇ ਪਾਸੇ ਨੂੰ ਕਿਵੇਂ ਜਾਣਾ ਹੈ, ਕੇਂਦਰ ਦੇ ਨਾਲ ਗੱਲ ਕਿਵੇਂ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਵਿਚਾਰ ਅਧੀਨ ਹੁਣ ਤੱਕ ਆ ਜਾਣੀਆਂ ਚਾਹੀਦੀਆਂ ਸੀ। ਜੇਕਰ ਕੋਈ ਵੱਡਾ ਨੁਕਸਾਨ ਹੁੰਦਾ ਹੈ ਤਾਂ ਸਥਿਤੀਆਂ ਜਿਹੜੀਆਂ ਨੇ ਕਾਬੂ ਤੋਂ ਬਾਹਰ ਵੀ ਹੋ ਸਕਦੀਆਂ ਨੇ। ਅਸੀਂ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਕਹਿੰਦੇ ਕਿ ਆਪੇ ਤੋਂ ਬਾਹਰ ਹੋ ਕੇ ਕਿਸੇ ਦੇ ਵੱਲੋਂ ਕੋਈ ਵੀ ਕਾਰਵਾਈ ਕੀਤੀ ਜਾਵੇ, ਪਰ ਸਥਿਤੀਆਂ ਬਹੁਤ ਕੁਝ ਬਿਆਨ ਕਰਦੀਆਂ ਨੇ, ਜਿੱਥੇ ਰੋਕਣ ਦੀ ਕੋਸ਼ਿਸ਼ ਦੇ ਵਿੱਚ ਵੱਖ-ਵੱਖ ਕਿਸਾਨ ਆਗੂਆਂ ਨੂੰ ਇਹ ਸਾਰੀ ਰਣਨੀਤੀ ਦੇ ਤਹਿਤ ਕਦੇ ਜਲੰਧਰ ਲੈ ਕੇ ਜਾਇਆ ਗਿਆ, ਕਿਸੇ ਨੂੰ ਪਟਿਆਲਾ ਲੈ ਕੇ ਜਾਇਆ ਗਿਆ।
ਹੂੰ ਸੁਖ ਹੂੰ
ਉਹਨਾਂ ਆਗੂਆਂ ਦੀ ਜੇਕਰ ਕਿਸੇ ਤਰੀਕੇ ਦੀ ਕੋਈ ਏਦਾਂ ਦੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਹੋ ਸਕਦਾ ਹੈ ਕਿਸਾਨਾਂ ਦੇ ਵਿੱਚ ਰੋਸ ਕਿਸਾਨਾਂ ਦੇ ਵਿੱਚ ਮਲਾਲ ਤੇ ਗੁੱਸਾ ਜਿਹੜਾ ਹੈ ਹੋਰ ਵੱਧ ਤਰੀਕੇ ਦੇ ਨਾਲ ਆਵੇ ਤੇ ਇਹ ਪ੍ਰਦਰਸ਼ਨ ਤਿੱਖਾ ਰੂਪ ਧਾਰਨ ਕਰ ਜੇ।
ਹੂੰ ਸੁਖਬੀਰ, ਇੱਕ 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 ਆਖਰੀ ਸਵਾਲ ਆਖਰੀ ਸਵਾਲ ਕਿ ਹੁਣ ਜੋ ਜਗਜੀਤ ਸਿੰਘ Dallewal ਹੋਰਾਂ ਨੇ ਫੈਸਲਾ ਕੀਤਾ ਕਿ ਪਾਣੀ ਵੀ ਤਿਆਗ ਦਿੱਤਾ ਹੈ, ਮੈਡੀਕਲ ਸਹੂਲਤ ਤਿਆਗ ਦਿੱਤੀ ਹੈ ਕਿ ਨਾ ਮੈਂ ਪਾਣੀ ਦਾ ਘੁੱਟ ਪੀਊਂਗਾ ਤੇ ਨਾ ਮੈਂ ਮੈਡੀਕਲ ਸੁਵਿਧਾ ਲਊਂਗਾ, ਕੀ ਮੰਨ ਸਕਦੇ ਹਾਂ ਕਿ ਜੋ ਕੱਲ ਕਾਰਵਾਈ ਹੋਈ, ਜਿਸ ਤਰੀਕੇ ਰਿਐਕਸ਼ਨ ਆਣਾ ਚਾਹੀਦਾ ਸੀ ਉਹ ਰਿਐਕਸ਼ਨ ਉਸ ਤਰ੍ਹਾਂ ਤੇ ਆਇਆ ਨਹੀਂ? ਇਹ ਤਾਂ ਸਾਨੂੰ ਮੰਨਣਾ ਪਏਗਾ, ਕਿਉਂਕਿ ਸੜਕਾਂ ਤੇ ਕਿਸਾਨ ਉਤਰੇ ਤੇ ਉਤਰੇ ਉਨੇ ਕਿ ਜਿੰਨੇ ਕ ਗੱਲ ਕਰੀਏ ਕਿ ਬੜੀ ਈਜ਼ੀਲੀ ਉਹਨਾਂ ਨੂੰ ਟੈਕਲ ਕੀਤਾ ਜਾ ਸਕਦਾ ਸੀ। ਤਾਂ ਕੀ ਲੱਗਦਾ ਹੈ ਕਿ ਜੋ ਹੁਣ ਜਗਜੀਤ ਸਿੰਘ Dallewal ਨੇ ਫੈਸਲਾ ਲਿਆ ਹੈ, ਜੇਕਰ ਤਬੀਅਤ ਖਰਾਬ ਹੁੰਦੀ ਹੈ ਜਾਂ ਕੁਝ ਵੀ ਖੁਦਾ ਨਾ ਖਾਸਤਾ ਇੱਦਾਂ ਦੀ ਚੀਜ਼ ਹੁੰਦੀ ਹੈ, ਤਾਂ ਇਹ ਮੂਵਮੈਂਟ ਜਿਹੜੀ ਹੈ, ਜਿਹੜੀ ਹਜੇ ਥੋੜੀ ਦੱਬ ਗਈ ਹੈ, ਇਹ ਕੱਲ ਨੂੰ ਮਾਸ ਮੂਵਮੈਂਟ ਬਣ ਸਕਦੀ ਹੈ,
ਆ ਬਿਲਕੁਲ, ਆਪਾਂ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਵੀ ਵਿਵੇਕ ਗੱਲ ਕਰਦੇ ਹਾਂ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਇਸ ਚੀਜ਼ ਦੇ ਉੱਪਰ ਹੀ ਆਧਾਰਿਤ ਹੁੰਦੀਆਂ ਨੇ ਕਿ ਨਿੱਕੀ ਜਿਹੀ ਮੂਵਮੈਂਟ ਕਾਰਨ ਬਣਦੀ ਹੁੰਦੀ ਹੈ, ਕਿ ਨਿੱਕਾ ਜਿਹਾ ਕਾਰਨ ਬਣਦਾ ਹੁੰਦਾ।
ਕਿਉਂਕਿ ਬਲ ਤਾਂ ਮਿਲੇਗਾ? ਹੂੰ
ਜਿਵੇਂ ਆਪਾਂ ਅਕਸਰ ਹੀ ਰਾਕੇਸ਼ ਟਿਕੈਤ ਹੋਰਾਂ ਦੇ ਹੰਝੂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਅੱਖ ਦੇ ਵਿੱਚੋਂ ਵਹੇ ਹੋਏ ਉਸ ਪਾਣੀ ਦੀ ਗੱਲ ਕਰਦੇ ਹਾਂ, ਉਸ ਤੋਂ ਬਾਅਦ ਕਿਵੇਂ ਟਰਾਲੀਆਂ ਦਾ ਹਨੇਰਾ ਆ, ਕਿਵੇਂ ਉਸ ਮੂਵਮੈਂਟ ਨੂੰ ਮਾਸ ਮੂਵਮੈਂਟ ਦਾ ਰੂਪ ਇੱਕ ਧਾਰਨ ਕਰਦੇ ਹਾਂ ਆਪਾਂ। ਤੁਸੀਂ ਵੀ ਵੇਖਿਆ, ਮੈਂ ਵੀ ਵੇਖਿਆ, ਦਰਸ਼ਕਾਂ ਨੇ ਵੀ ਵੇਖਿਆ। ਉਸ ਸਾਰੀ ਚੀਜ਼ ਨੂੰ ਲੈ ਕੇ, ਜਗਜੀਤ ਸਿੰਘ Dallewal ਹੋਰਾਂ ਦੀ ਸਿਹਤ ਨੂੰ ਲੈ ਕੇ ਜੇਕਰ ਖੁਦਾ ਨਾ ਖਾਸਤਾ ਕੋਈ ਇਦਾਂ ਦੀ ਖਬਰ ਆਉਂਦੀ ਹੈ, ਮੈਂ ਉਹੀ ਗੱਲ ਕਰ ਰਿਹਾ ਕਿ ਕੁਝ ਨਾ ਕੁਝ ਇਦਾਂ ਦਾ ਵੀ ਵਾਪਰ ਸਕਦਾ ਜਿਸ ਨੂੰ ਹੋ ਸਕਦਾ ਕਿ ਬਾਅਦ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਸਾਂਭਣ ਸੰਭਾਲਣ ਦੇ ਵਿੱਚ ਵੀ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆਉਣ। ਹੋ ਸਕਦਾ ਕਿ ਇਦਾਂ ਦੀਆਂ ਚੀਜ਼ਾਂ ਵਾਪਰ ਜਾਣ ਜਿਸ ਤੋਂ ਬਾਅਦ ਇਹ ਸਾਰੀ ਸਥਿਤੀ ਸੰਭਾਲਣ ਦੀ ਬਜਾਏ ਇੰਨੀ ਉਲਝ ਜੇ ਕਿ ਜਵਾਬ ਦੇਣਾ ਵੀ ਮੁਸ਼ਕਲ ਹੋ ਜੇ।
ਹੂੰ
ਨਾਲ ਦੀ ਨਾਲ ਜਥੇਬੰਦੀਆਂ ਜਿਹੜੀਆਂ ਵੱਖ-ਵੱਖ ਨੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹ ਨਾ ਕਰੋ ਕਿ ਤੁਹਾਡੇ ਵੱਲੋਂ ਸੜਕਾਂ ਦੇ ਉੱਪਰ ਉਤਰਿਆ ਜਾਵੇ, ਪਰ ਤੁਹਾਡੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੋਈ ਬੇਨਤੀ ਅਪੀਲ ਮੁੱਖ ਮੰਤਰੀ ਨੂੰ ਜਾਂ ਫਿਰ ਕਿਸੇ ਕੈਬਨਿਟ ਮੰਤਰੀ ਨੂੰ ਕੀਤੀ ਜਾ ਸਕਦੀ ਹੈ। ਤੁਹਾਡੇ ਵੱਲੋਂ ਮੀਟਿੰਗ ਦੇ ਲਈ ਉਹਨਾਂ ਨੂੰ ਆਪਣਾ ਕਹਿ ਲਈਏ ਕਿ ਇੱਕ ਪ੍ਰਸਤਾਵ ਦਿੱਤਾ ਜਾ ਸਕਦਾ ਕਿ ਭਾਈ ਅਸੀਂ ਮੀਟਿੰਗ ਕਰਨਾ ਚਾਹੁੰਦੇ ਹਾਂ, ਅਗਲੀ ਰਣਨੀਤੀ ਦੱਸੋ। ਲਾਲਜੀਤ ਭੁੱਲਰ ਨੂੰ ਹੀ ਕਹਿ ਦਿੱਤਾ ਜਾਵੇ ਕਿ ਭਾਈ ਤੁਸੀਂ ਦੱਸੋ, ਤੁਸੀਂ ਕਹਿ ਕੇ ਆਪਣੇ ਸਾਰੇ ਅਹੁਦੇ ਛੱਡ ਕੇ ਤੁਹਾਡੇ ਵੱਲੋਂ ਤੁਹਾਡੇ ਨਾਲ ਜਾਇਆ ਜਾਏਗਾ, ਤੁਸੀਂ ਦੱਸੋ ਪਲਾਨ ਕੀ ਹੈ, ਅਸੀਂ ਉਸ ਤਰੀਕੇ ਦੇ ਨਾਲ ਵੀ ਚੱਲਣ ਦੇ ਲਈ ਤਿਆਰ ਹਾਂ।
ਹੂੰ
ਕਿਉਂਕਿ ਕਿਸਾਨ ਕਹਿੰਦੇ ਨੇ ਅਸੀਂ ਤਾਂ ਹੱਲ ਚਾਹੁੰਦੇ ਹਾਂ ਟੇਬਲ ਟਾਕ ਦੇ ਜ਼ਰੀਏ ਹੋਵੇ। ਉਹ ਕਹਿੰਦੇ ਪਹਿਲਾਂ ਵੀ ਅਸੀਂ ਪੰਜਾਬ ਤਾਂ ਬਹਿਣਾ ਹੀ ਨਹੀਂ ਸੀ ਚਾਹੁੰਦੇ। ਉਹ ਕਹਿੰਦੇ ਕੇਂਦਰ ਸਰਕਾਰ ਦੇ ਵੱਲੋਂ ਹਰਿਆਣੇ ਦੇ ਵਿੱਚ ਬਾਰਡਰ ਲਾਏ ਗਏ, ਹਰਿਆਣੇ ਦੇ ਬਾਰਡਰਾਂ ਦੇ ਉੱਪਰ ਸਾਨੂੰ ਰੋਕ ਲਿਆ ਗਿਆ, ਅਸੀਂ ਉੱਥੇ ਬੈਠ ਗਏ, ਸਾਨੂੰ ਜਾਣ ਦਿੱਤਾ ਜਾਂਦਾ ਤਾਂ ਕਹਿੰਦੇ ਅਸੀਂ ਪਹਿਲਾਂ ਵੀ ਨਹੀਂ ਸੀ ਰੁਕਦੇ।
ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਵਕਤ ਬਹੁਤ ਜ਼ਿਆਦਾ ਇੱਕ ਕਹਿ ਲਈਏ ਕਨਫਲਿਕਟ ਪੈਦਾ ਕਰਦੀਆਂ ਜਾਂਦੀਆਂ ਨੇ ਤੇ ਇਸ ਮਸਲੇ ਮਫਾਦ ਦੇ ਵਿੱਚ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਐਦਾਂ ਦੀ ਹਰਕਤ ਕਿਸੇ ਦੇ ਵੱਲੋਂ ਵੀ ਨਾ ਕੀਤੀ ਜਾਵੇ ਜਿਹਦੇ ਨਾਲ ਉਹਨਾਂ ਨੂੰ ਵੀ ਨੁਕਸਾਨ ਹੋਵੇ, ਪੰਜਾਬ ਨੂੰ ਵੀ ਨੁਕਸਾਨ ਹੋਵੇ, ਪੰਜਾਬ ਦੇ ਕਿਸਾਨ ਤੇ ਕਿਸਾਨੀ ਨੂੰ ਵੀ ਨੁਕਸਾਨ ਹੋਵੇ। ਇਸ ਦਾ ਹੱਲ ਹੀਲਾ ਬੜੇ ਹੀ ਸੁਚੱਜੇ ਢੰਗ ਤਰੀਕੇ ਦੇ ਨਾਲ, ਸੁਹਿਰਦਗੀ ਦੇ ਨਾਲ, ਹਾਂ ਪੱਖੀ ਤਰੀਕੇ ਦੇ ਨਾਲ ਜਾਂ ਫਿਰ ਕਹਿ ਲਈਏ ਕਿ ਠਰਮੇ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ। ਹੋ ਸਕਦਾ ਹੀਟ ਆਫ the moment ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਕਹੀਆਂ ਜਾਂਦੀਆਂ ਹੋਣ, ਪਰ ਅਪੀਲ ਇਹੀ ਹੈ ਕਿ ਆਪਣੀ ਸਮਝ ਬੂਝ ਦੇ ਨਾਲ ਉਹ ਫੈਸਲਾ ਲਿਆ ਜਾਵੇ, ਉਹ ਭਾਵੇਂ ਸਰਕਾਰ ਹੋਵੇ, ਭਾਵੇਂ ਕਿਸਾਨ ਜਥੇਬੰਦੀਆਂ ਹੋਣ, ਕਿਸਾਨ ਜਥੇਬੰਦੀਆਂ ਦੇ ਆਗੂ ਹੋਣ, ਉਹਨਾਂ ਨੂੰ ਠਰਮੇ ਦੇ ਨਾਲ ਸੋਚ ਵਿਚਾਰ ਕਰਨੀ ਚਾਹੀਦੀ ਹੈ ਕਿ ਵਾਕਈ ਕਮੀ ਖਾਮੀ ਕਿੱਥੇ ਹੈ ਤੇ ਇਸ ਕਮੀ ਖਾਮੀ ਨੂੰ ਦੂਰ ਕਿਵੇਂ ਕੀਤਾ ਜਾ ਸਕਦਾ।
ਹੂੰ
ਜੀ।
ਜੀ, ਬਹੁਤ ਬਹੁਤ ਧੰਨਵਾਦ ਸੁਖਬੀਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਜਗਜੀਤ ਸਿੰਘ Dallewal ਹੋਰਾਂ ਨਾਲ ਜੁੜੀ ਹੋਈ ਸਾਂਝੀ ਕਰ ਰਹੇ ਹਾਂ ਕਿ ਪੁਲਿਸ ਹਿਰਾਸਤ ਦੇ ਵਿੱਚ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸਵੇਰੇ ਹੀ ਉਹਨਾਂ ਦੀ ਜਥੇਬੰਦੀ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਸੀ ਕਿ ਜਗਜੀਤ ਸਿੰਘ Dallewal ਹੋਰੀ ਆਪਣਾ ਮਰਨ ਵਰਤ ਉਸੇ ਤਰੀਕੇ ਜਾਰੀ ਰੱਖਣਗੇ ਜਿਸ ਤਰੀਕੇ ਉਹਨਾਂ ਦੇ ਵੱਲੋਂ ਖਨੌਰੀ ਬਾਰਡਰ ਤੇ ਮਰਨ ਵਰਤ ਕੀਤਾ ਜਾ ਰਿਹਾ ਸੀ। ਤਾਂ ਇਸ ਸਭ ਦੇ ਦਰਮਿਆਨ ਹੁਣ ਵੱਡੀ ਖਬਰ ਫਿਰ ਤੋਂ ਉਹਨਾਂ ਦੀ ਜਥੇਬੰਦੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਹੁਣ ਪਾਣੀ ਪੀਣ ਨੂੰ ਵੀ ਨਾ ਕਰ ਦਿੱਤੀ ਗਈ ਹੈ ਤੇ ਮੈਡੀਕਲ ਸੁਵਿਧਾਵਾਂ ਜਿਹੜੀਆਂ ਉਹਨਾਂ ਦੇ ਵੱਲੋਂ ਮੀਟਿੰਗ ਦੇ ਭਰੋਸੇ ਤੋਂ ਬਾਅਦ ਲਈਆਂ ਜਾ ਰਹੀਆਂ ਸੀ, ਤਾਂ ਉਹ ਮੈਡੀਕਲ ਸਹੂਲਤਾਂ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਚਿੰਤਾ ਪ੍ਰਸ਼ਾਸਨ ਦੀ ਤੇ ਡਾਕਟਰਾਂ ਦੀ ਵੱਧਦੀ ਜਾ ਰਹੀ ਹੈ, ਕਿਉਂਕਿ ਜਗਜੀਤ ਸਿੰਘ Dallewal ਦੀ ਸਿਹਤ ਲਗਾਤਾਰ ਪਿਛਲੇ ਸਮੇਂ ਤੋਂ ਨਾਸਾਜ਼ ਹੈ ਤੇ ਇਸ ਸਭ ਦੇ ਦਰਮਿਆਨ ਹੁਣ ਡਾਕਟਰ ਦੀਆਂ ਟੀਮਾਂ ਤੇ ਪੁਲਿਸ ਪ੍ਰਸ਼ਾਸਨ ਲਗਾਤਾਰ ਜਗਜੀਤ ਸਿੰਘ Dallewal ਨੂੰ ਮਨਾਉਣ ਦੇ ਵਿੱਚ ਲੱਗਾ ਹੋਇਆ ਹੈ ਕਿ ਤੁਸੀਂ ਸਿਹਤ ਸੁਵਿਧਾਵਾਂ ਲੈ ਲਓ ਤੇ ਚਾਹੇ ਮਰਨ ਵਰਤ ਆਪਣਾ ਉਸੇ ਲੱਤੇ ਜਾਰੀ ਰੱਖੋ ਜਿਸ ਤਰੀਕੇ ਤੁਸੀਂ ਪਹਿਲਾਂ ਮਰਨ ਵਰਤ ਕਰ ਰਹੇ ਸੀ। ਤਾਂ ਇਸ ਸਭ ਦੇ ਦਰਮਿਆਨ ਜਿੱਥੇ ਜਗਜੀਤ ਸਿੰਘ Dallewal ਮਰਨ ਵਰਤ ਤੇ ਬੈਠੇ ਹੋਏ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਜਿਹੜੇ ਹਿਰਾਸਤ 'ਚ ਲਏ ਹੋਏ ਨੇ, ਤਾਂ ਉਹ ਵੀ ਮਰਨ ਵਰਤ ਕਰ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਕਿਸਾਨ ਆਗੂ ਜਗਜੀਤ ਸਿੰਘ